ਇਹ ਉਹ ਸਪੈਸ਼ਲ ਸਟੀਲ।
ਆ ਬਾਈ ਸਟੀਲ ਦੀ ਆ, ਸਟੀਲ ਆ।
ਸਟੀਲ ਹੈ ਨਾ, ਆ ਸਟੀਲ ਹੈ।
ਹਾਂ,
ਹਾਂ, ਆ ਵੀ ਸਟੀਲ ਹੈ।
ਬਾਕੀ ਬਾਈ ਵੰਡਤੀਆਂ ਬਹੁਤ ਸਾਰਿਆਂ ਨੂੰ ਦੇਤੀਆਂ ਜੀ, ਪ੍ਰਧਾਨ ਨਹੀਂ, ਜੱਗੇ ਨਹੀਂ ਤੇ ਸਾਹਿਬਜੋਤ ਨਹੀਂ ਹੋ ਗਏ।
ਜੱਗੇ ਹਾਂ।
ਮੈਂ ਕਹਿੰਦਾ ਗਿਆਰਾਂ ਕਹੀ ਲੈ ਨਾ, ਹੁਣ ਬੱਟ ਪੇ ਇੱਕੇ ਟੱਕ ਲੱਗਿਆ ਤਾਂ ਦੱਸ ਹੋ ਗਈ ਬੱਟ ਨੂੰ ਹੈ।
ਪ੍ਰਧਾਨ ਨੂੰ ਵੀ ਬਾਈ ਦੇ ਕੇ ਆਏ ਆ ਕਹੀ ਵੀ ਜਿਹੜੇ ਆਪਣੇ ਹੈਗੇ ਤੇ ਜੀ, ਜਿਨ੍ਹਾਂ ਨੂੰ ਕਿਹਾ ਤਾਂ ਸਾਰਿਆਂ ਨੂੰ ਦੇਤੀਆਂ ਜੀ ਆਪਾਂ ਨੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੱਗੇ ਵੇ ਭਾਈ ਆ ਗਏ ਬੰਦੇ ਅੱਜ ਪਨੀਰੀ ਪੱਟਣ, ਰੱਬ ਰੱਖੇ ਸੁੱਖ।
ਰੱਬ ਨੇ ਸੁੱਖ ਰੱਖੀ ਵੀ ਠੰਡਾ ਕਰਿਆ ਪਿਆ ਉੱਪਰ ਤੇ।
ਠੰਡਾ ਤਾਂ ਕਰਿਆ ਪਿਆ ਉਹ ਜ਼ਿਆਦਾ ਨਾ ਸਿੱਟ ਪਵੇ, ਹਵਾ ਨਾ ਚੱਲੇ ਫਿਰ ਲਵਾਈ ਨੂੰ ਬਹੁਤ ਔਖਾ ਹੁੰਦਾ ਕੰਮ।
ਫੇਰ ਕੀ ਹੁੰਦਾ? ਹਾਂ, ਤਾਂ ਹਾਂ ਕਹਿਣਾ ਹਵਾ ਨਾ ਚੱਲੇ, ਅਸੀਂ ਕਹਿੰਦੇ ਵੀ ਗੇਟ ਤੇ ਹੁਣ ਜਿਹੜਾ ਗੇਟ ਨਾ ਪਵੇ। ਹੁਣ ਖੇਤ ਗਿੱਲਾ ਹੋਇਆ ਵਾ, ਲਾਈਟ ਆ ਗਈ, ਹੁਣ ਜਿਹੜਾ ਚਾਰ ਘੰਟੇ ਚ ਭਰਨਾ ਦੋ ਚ ਭਰਨਾ।
ਹਾਂ ਤਾਂ ਕਹਿਣਾ ਹੀ ਆ, ਪਰ ਰਾਤ ਵੀ ਖਾਸਾ ਪੈ ਲਿਆ
ਨਾ ਉਹ ਵੀ ਮਾਸੜ ਫਰਕ ਪੈ ਲਿਆ ਜੀ ਪੂਰਾ ਨਾ,
ਖਾਸਾ ਗਿੱਲੀ ਕਰਤੀ ਮਿੱਟੀ ਐਨ ਪੂਰੀ।
ਪੂਰਾ।
ਬਹੁਤ ਫਰਕ ਹੈ, ਪੂਰਾ ਫਰਕ ਹੈ।
ਪਾਣੀ ਬਹੁਤ ਤੁਰਦਾ
ਇੱਕ ਮੈਂ ਤੁਹਾਨੂੰ ਦੱਸਦਾ ਇਹ, ਮੈਂ ਕਿਹਾ ਖਾਸਾ ਟਾਈਮ ਪਈ ਗਿਆ ਇਹ ਰਾਤ, ਖਾਸਾ ਟਾਈਮ ਪਈ ਗਿਆ
ਇਹ ਨਹੀਂ ਬਾਈ ਪਤਾ ਲੱਗਿਆ। ਰਾਤ ਪਹਿਲੀ ਵਾਰ ਏਸੀ ਚ ਪਿਆ ਨਹੀਂ, ਦਿਨ ਚ ਲਾਉਂਦੇ ਤੇ ਅਸੀਂ ਅਸੀਂ ਰਾਤ ਨੂੰ
ਮਾਸੜ।
ਰਾਤ। ਗਰਮੀ ਬਹੁਤ, ਰਾਤ ਅਸੀਂ ਵੀ ਏਸੀ ਵੜ ਗਏ।
ਤੇ ਲਾਉਂਦੇ। ਹਾਂ ਵੀ ਫੇਰ ਤਾਂ ਸਵੇਰੇ ਹੀ ਪਤਾ ਲੱਗਿਆ ਉੱਠ ਕੇ।
ਹੈ ਹੈ ਮਾਸੜ, ਉਹ ਪਰਸੋਂ ਵੀ ਮੀਂਹ ਪਿਆ ਏ ਰਾਤ ਨੂੰ।
ਹਾਂ
ਇਹਦਾ ਮੈਂ ਭੇ ਨਹੀਂ ਨਹੀਂ ਉਰੇ ਕੁਝ ਨਹੀਂ ਹੈਗਾ, ਮੰਡਮਾ ਪੂਰਾ ਗਿਰਿਆ।
ਉਹ ਤਾਂ ਕੁਛ ਨਹੀਂ ਹੈਗਾ ਮੰਡ ਜਾਉ।
ਮੰਡਵਾ ਪੂਰਾ ਹੈ, ਇੱਥੇ ਕੁਛ ਨਹੀਂ ਹੈਗਾ, ਉੱਥੇ ਪੂਰਾ ਹੈ।
ਹੂੰ
ਇੱਥੇ ਤਾਂ ਮੰਜੇ ਜੇ ਚਕਾਇਆ ਉਹਨਾਂ, ਅਸੀਂ ਬਾਹਰੇ ਪਏ ਤੇ ਯਾਰ।
ਉੱਥੇ ਜਿਹੜੇ ਡਲੇ ਤੇ ਨਾ, ਡਲੇ 'ਤੇ ਤੁਰ ਹੁੰਦਾ ਤਾਂ ਨੰਗੇ ਪੈਰੀ ਗੱਲ ਨਹੀਂ, ਕਿੱਥੇ ਤੁਰ ਹੁੰਦਾ ਤਾਂ ਉੱਥੇ
ਮੰਡਮਾ ਬਹੁਤ ਪਿਆ, ਪੂਰਾ ਮੀਂਹ ਪਿਆ ਮੰਡਮਾ ਨਾ, ਪੂਰੀ ਧਰਤੀ ਗਿੱਲੀ ਦੀ।
ਜਿਹੜਾ ਹੁਣ ਗਰਮੀ ਵੀ ਦੋ ਕੁ ਦਿਨ ਤੇ ਬਹੁਤ ਪਈ ਹੈ।
ਬਹੁਤ ਵਾਧੂ। ਹੁਣ ਗਰਮੀ ਤਾਂ ਹੁਣ ਵੀ ਬਹੁਤ ਹੈ, ਹੁਣ ਕਿਹੜੇ ਘੱਟ ਹੈ।
ਇੱਕ ਵੀਰ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਸੜ ਗਰਮੀ ਬਹੁਤ ਸਾਡੇ, ਮੈਂ ਗਰਮੀ ਹੁਣ ਸਾਡੇ ਹੀ ਬਹੁਤ ਹੈ। ਕਹਿੰਦਾ ਪਤਾ ਨਹੀਂ ਇੱਧਰ ਤੇ ਕਿਤੇ ਦਾ ਫੋਨ ਆਇਆ ਤਾਂ, ਕਹਿੰਦਾ ਤੁਹਾਡਾ ਤਾਂ ਇਲਾਕਾ ਠੰਡਾ ਤਾਂ, ਮੈਂ ਹੁਣ ਨਹੀਂ ਠੰਡਾ ਠੰਡਾ, ਹੁਣ ਤਪਦਾ ਪੂਰਾ ਅੱਜ।
ਕੌਣ ਕਹਿੰਦਾ? ਅੱਛਾ ਹਾਂ,
ਵੀ ਇੱਕ ਨੇ ਹੁਣ ਲਾਈਟ ਦੇਖਦੇ ਆ, ਜੇ ਆ ਗਈ ਅੱਜ ਲੋਟ ਆ ਫੇਰ ਕਰ ਦੂੰਗੇ, ਕੱਢ ਕੇ ਪਰੇ।
ਚੱਕਰ ਦੱਸਾਂ ਕਿ ਪੈਂਦਾ ਵੀ ਨਹੀਂ ਹੈਗਾ, ਲਾਈਟ ਵੀ ਨਹੀਂ ਆਉਂਦੀ ਫਿਰ ਜੇ ਹਵਾ ਚੱਲ ਜਾਂਦੀ ਹੈ।
ਹਵਾ ਵਿੱਚ ਲਾਈਟ ਖਰਾਬ ਕਰਦੀ, ਊਂ ਚੱਲੀ ਜਾਂਦੀ ਹੈ।
ਕੱਲ ਅਸੀਂ ਡੌਲਾਂ ਚੇ ਤੇ ਕੇ ਆਏ ਆ, ਮੈਨੂੰ ਯਾਰ ਬਾਪੂ ਨੂੰ ਪਤਾ ਮਾਸੜ ਸਵੇਰੇ,
ਦੇਖਣੇ
ਬਹੁਤ ਬੁਰਾ ਹਾਲ ਤਾਂ
ਕੰਮ ਜਿਹੜੇ ਡੌਲਾਂ ਵਾਲਾ ਇਹ ਚੱਲਦਾ ਲੋਟ।
ਪਰ ਅਸੀਂ ਛੱਡੀਆਂ ਨਹੀਂ ਹੈਗੀਆਂ।
ਯਾ ਉੱਠੇ ਨਹੀਂ ਸਵੇਰੋਂ। ਮੈਂ ਹਰਮੇਸ਼ ਦਾ ਫੋਨ ਆਇਆ ਪਰਸੋਂ, ਹਰਮੇਸ਼ ਨੇ ਕਰਿਆ ਮੈਂ ਤੜਕੇ ਫੋਨ।
ਮੈਂ ਕਿਹਾ ਮੇਰੀ ਗੱਲ ਸੁਣ, ਇਹ ਕਹਿੰਦਾ ਬਾਈ ਉੱਠਿਆ ਨਹੀਂ ਠੀਕ ਆ।
ਹਾਂ
ਮੈਨੂੰ ਦੋ ਦਿਨ ਹੋ ਗਏ ਮੰਡਮਾ ਰਾਤ ਨੂੰ।
ਫਿਰ ਇੰਨਾ ਵੀ ਨੀ ਮਾੜਾ ਮੋਟਾ ਸੌਂ ਹੋ ਜਾਂਦਾ।
ਇੰਨਾ ਵੀ ਨਹੀਂ ਹੋਣਾ ਚਾਹੀਦਾ ਪਨੀਰੀ ਭਰ, ਹੁਣ ਜਨਰੇਟਰ ਪਾਉਣਾ ਪੈ ਗਿਆ ਇੰਨੇ ਮਾ
ਜਿਹੜੇ ਟਾਈਮ ਦੁਪਹਿਰੇ ਨੂੰ ਡੋਲਾਂ 'ਚ ਉੱਠਦਾ ਫਿਰ ਚੇਠ ਲੈ ਸੌਂ ਲੈਂਦਾ।
ਯਾਰ।
ਨਾ ਨਾ ਦਸ ਵਜੇ ਚੇਤਤੀਆਂ ਕੱਲ ਅਸੀਂ।
ਇਹਨੇ ਮੈਨੂੰ ਇਹਨੇ ਮੈਨੂੰ ਫੋਨ ਕਰਿਆ ਅਜਾ ਮਾੜਾ ਪੈ ਜਿਓ ਫਟੀ ਸੀ, ਕਹਿੰਦਾ ਲਾਈਟ ਆ, ਕਹਿੰਦਾ ਸਰਦਾਰ ਜੀ ਪਨੀਰੀ ਭਰ ਦੋ, ਕਹਿੰਦਾ ਕਹਿੰਦਾ ਫਿਰ ਜਨਰੇਟਰ ਚੱਕੀ ਫਿਰੂਗੇ ਅੱਜ ਸਵੇਰੇ ਹੈ।
ਅੱਜ ਅੱਜ ਪੰਜ ਵਜੇ ਭੱਜੀ ਹੈ, ਪੰਜ ਵੱਜ ਕੇ ਪੰਜ ਸੱਤ ਮਿੰਟ ਪਰ।
ਹਾਂ ਜਦੇ ਭੱਜਣ ਦੀ ਮੇਰੀ, ਇਹਨੂੰ ਕਿਹਾ ਮੈਂ ਤੂੰ ਪਨੀਰੀ ਭਰ ਲੈ, ਕਹਿੰਦਾ ਮੈਂ ਇੱਥੇ ਹੀ ਉੱਠ ਹੁੰਦਾ।
ਹਾਂ
ਮੈਂ ਮੈਂ ਚੋਣ ਲੱਗ ਗਿਆ, ਮੈਂ ਵੀ ਜਨਰੇਟਰ ਪਾਈ ਫਿਰੀ ਗਈ।
ਮੈਂ ਜਦ ਉੱਥੇ ਆਇਆ ਲਾਈਟ ਬਲੇ, ਮੈਂ ਇੱਧਰ ਗਿਆ ਚਾਬੀ ਦਾ ਨੱਕਾ ਖੋਲਿਆ, ਨੱਕਾ ਖੋਲ ਕੇ ਕਾਗਜ਼ ਥੋੜਾ ਟੇਢਾ ਹੋਇਆ ਉੱਪਰ ਡਲੇ 'ਚ ਰੱਖੇ, ਮੈਂ ਚੱਲ ਪਾਣੀ ਜਿੰਨੀ ਕੁ ਜਗ੍ਹਾ ਆਉਣਾ ਇੰਨੀ ਕੁ ਜਗ੍ਹਾ ਦਾ ਚੱਕ ਦਵਾਂ ਉੱਪਰ ਨੂੰ।
ਹਾਂ ਆਹੋ ਆਹੋ ਫਿਰ ਪੰਜ ਵਜੇ ਨੱਠਦੀ ਆ ਇਹ ਮੰਡ ਵਜੇ, ਪੰਜ ਵਜੇ ਨੱਠਦੀ ਆ ਸੀ ਨਾ,
ਜਾਂ ਉੱਥੇ ਤੇ ਬੱਲਬ ਦੇਖਿਆ ਬੰਦ, ਇੰਨੇ 'ਚ ਭੱਜ ਗਈ। ਹਾਂ
ਹੂੰ
ਬਾ ਉੱਥੇ ਆ ਗਈ ਹੁਣੀ ਮੈਨੂੰ ਲੱਗਦੀ।
ਸ਼ਾਇਦ ਉੱਥੇ ਆ ਗਈ ਹੋਵੇ।
ਉੱਥੇ ਤਾਂ ਦੇਖਦੇ ਆ ਸਾਢੇ ਕੁ ਪੰਜ ਦਾ, ਸਾਢੇ ਪੰਜ ਦਾ ਟਾਈਮ ਦਾ ਉੱਥੇ।
ਹਾਂ ਹਾਂ।
ਜਾਣੀ ਉਰੇ ਦਾ ਮੈਂ ਫੋਨ ਕੱਲ੍ਹ ਕਰਿਆ ਤਾਂ ਉਹ ਕਹਿੰਦਾ ਵੀ ਡੇਢ ਵਜੇ ਆਉਣੀ ਦਿਨ ਚ।
ਹੂੰ
ਬਾਕੀ ਦੇਖਦੇ ਆ ਕਿਵੇਂ ਆ ਪ੍ਰੋਗਰਾਮ ਚੱਲਦਾ।
ਬਾਕੀ ਬਾਈ ਪਨੀਰੀ ਆਪਣੀ ਤਿਆਰ ਹੈ ਜੀ ਐਨ ਪੂਰੀ ਆ ਦੇਖੋ, ਚਾਰ ਸੌ ਅਠਾਹਠ ਬੀਜ ਆ ਇਹ।
ਪਨੀਰੀ ਪੂਰੀ ਆ ਬਾਈ, ਦੇਖ ਲੈ।
ਪਨੀਰੀਆਂ ਤਾਂ ਸਾਰੀਆਂ ਤਿਆਰ ਹੀ ਹੁਣ ਸਮਝ ਲੈ ਬਸ, ਜਾਂ ਕੰਮ ਚੱਲ ਪੈਂਦਾ ਨਾ।
ਹੂੰ
ਅੱਜ ਹੋ ਗਈ ਕਿਆ ਤਰੀਕ ਹੋ ਗਈ ਅੱਜ?
ਅੱਜ ਤੇਈ ਤਰੀਕ ਹੋ ਗਈ।
ਤੇਈ ਹੋ ਗਈ ਅੱਜ।
ਜ਼ਿਆਦਾ ਜ਼ੋਰ ਛੱਬੀ ਸਤਾਈ ਦਾ ਜ਼ੋਰ ਜ਼ਿਆਦਾ ਫੜਨਾ ਪਨੀਰੀਆਂ, ਸਭ ਦੀਆਂ ਪਨੀਰੀਆਂ ਉਹਦੇ ਹਿਸਾਬ ਨਾਲ ਬੀਜ ਹੋਈਆਂ ਵਾ ਛੱਬੀ ਸਤਾਈ ਦੇ ਹਿਸਾਬ ਨਾਲ।
ਹਾਂ, ਇਹ ਵੀ ਇੱਕ ਨਹੀਂ ਕਹਿੰਦਾ, ਕਹਿੰਦਾ ਜਦ ਧੱਕਾ ਬਹਿਣਾ ਯਾਰ।
ਹਾਂ, ਜਾਂ ਧੱਕਾ ਵਾ, ਧੱਕਾ ਵੀ ਬਾ ਚੱਲੀ ਜਾਣਾ ਇੱਕਣੇ ਕੰਮ ਆਹੀ ਕਦੇ ਲਾਈਟ ਵਾਲੇ ਨੇ
ਹਾਂ, ਚੱਲੀ ਜਾਣਾ, ਬਥੇਰੇ ਬੰਦੇ ਆ।
हर साल का तो यही बात
ਹੈਂ।
ਹੈ
हर साल तो यही काम है।
ਹਾਂ
ਹੋਰ ਕੀ ਲੱਗ ਲੱਗ ਸਭ ਦੀ ਜਾਂਦੀ ਹੈ, ਸਭ ਦੀ ਲੱਗ ਗਈ।
ਉਰਮੇਸ਼ ਇਹ ਹੈ ਇੱਕ ਲਾਈਟ ਵਾਲੇ ਨੇ ਕੱਟ ਮਾਰਤਾ ਨਾ ਹਵਾ ਆਏ ਤੇ ਉੱਥੇ ਹੀ ਆ ਜਾਣਾ ਕੰਮ, ਫਿਰ ਪਾਣੀ ਨਹੀਂ ਪੂਰਾ ਹੋਣਾ।
ਹਾਂ,
ਫਿਰ ਜਿਹੜੇ ਪਹਿਲੇ ਲਾਏ ਉਹਨਾਂ 'ਚ ਹੀ ਪਾਉਣਾ ਪੈਂਦਾ ਅਗਲੇ ਨੂੰ।
ਇਹਦਾ ਮੌਸਮ ਕਰਕੇ ਥੋੜਾ ਜਿਹਾ ਪਾਣੀ ਰੁੜ, ਹੁਣ ਪਾਣੀ ਰੁੜਨਾ ਹੈ।
ਆਹ ਤਾਂ ਮੌਸਮ ਕਰਕੇ ਆ। ਮੈਂ ਕਹਿੰਦਾ ਵੀ ਜੇ ਅੱਜ ਹੁਣ ਲਾਈਟ ਆਈ ਹੁੰਦੀ ਪਾਣੀ ਬਹੁਤ ਚੱਲਣਾ ਦਾ, ਪਰ ਹਲੇ ਵੀ ਕਿਆ ਪਤਾ ਬੱਦਲ ਬਹੁਤ ਖੜਾ
ਲੋਰ
ਮੈਂ ਕਿੰਨਾ ਕੁ ਮੀਂਹ ਪਿਆ ਰਾਤ?
ਸਾਡੇ ਵੀ ਦੋ ਖੇਤਾਂ ਦੇ ਪੱਟਾ ਰਹਿੰਦੀ ਆ ਉੱਥੇ ਦੋ
ਹੈ।
ਸੋਹਣਾ ਗਿਰ ਲਿਆ, ਗੰਨੇ ਨੂੰ ਹੋ ਗਿਆ ਫਾਇਦਾ।
ਸੋਹਣਾ ਗੱਲ ਆ, ਗੰਨੇ ਨੂੰ ਫਾਇਦਾ।
ਪੂਰਾ ਉੱਨੀ ਸਾਲ ਦਾ ਪੰਜ ਚਾਰ ਦਿਨ।
ਹਾਂ ਉਹ ਹੁਣ ਕਿਆ ਮੀਂਹ ਤਾਂ ਅਸੀਂ ਕੱਲ੍ਹ ਤੇ ਸਟਾਰਟ ਦੱਸਿਆ ਵਾ ਚੌਵੀ ਤੇ।
ਅੱਛਾ ਅੱਛਾ ਹੋਊਗਾ।
ਹੂੰ ਪਊਗਾ ਜਾਣੀ ਚੌਵੀ ਤੇ ਚੌਵੀ ਜਾਂ ਪੱਚੀ ਨੂੰ ਹਵਾ ਵੀ ਦੱਸੀ।
ਉਹ ਰੱਬ ਵੀ ਮੇਰੇ ਗੰਨੇ ਪਰੇ ਤਰਸ ਖਾ ਗਿਆ।
ਦਲਵੀਰ ਕਹਿੰਦਾ ਹੈ ਨਹੀਂ ਨੈਟ ਨੁੱਟ ਕਹਿੰਦਾ ਦੱਸਦਾ ਹੀ ਨਹੀਂ ਮੇਰਾ ਤਾਂ।
ਕੌਣ ਕਹਿੰਦਾ? ਉਹ ਸਭ ਕੁਝ ਦੱਸ ਦੇਣਾ, ਇਹ ਤਾਂ ਹਵਾ ਵੀ ਦੱਸੀ ਵੀ ਚੌਵੀ
ਉਹ ਮਾਸੜ ਗੰਨੇ ਪਰੇ ਤਰਸ ਖਾ ਗਿਆ ਰੱਬ, ਮੈਨੂੰ ਲੱਗਦਾ ਬੱਤੀਆਂ ਪੱਟੀ ਖੜਾ ਤਾ।
एक हफ्ता लगातार बारिश बता रहा है।
ਲਾ ਲਾ
ਅੱਛਾ
कल शनिवार है ना, कल से अगले शनिवार।
ਹਾਂ ਹਾਂ ਬਾਬਾ ਠੀਕ ਆ ਜੀ, ਥ੍ਰੈਸ਼ਰ ਸਾਫ਼ ਕਰ ਦਈਏ ਜੇ
ਲੱਗੂਗੀ ਬਰਸਾਤ ਐ।
ਨਾ ਨਾ ਠੀਕ ਹੈ,
ਫਾਲਤੂ ਬੜੀ ਹੋਇਆ ਕੱਢਣੇ ਨੂੰ
ਸਾਲਾ ਉੱਥੇ ਥੋੜਾ ਮੀਂਹ ਪੈਂਦਾ ਹੀ ਪੈਂਦਾ, ਜਾਂ ਜੀਰੀ ਲੱਗਦੀ ਆ, ਪਾਣੀ ਕੱਢਣਾ ਪੈਂਦਾ।
ਜਦੇ ਪੈਂਦਾ ਵੀ ਉੱਥੇ ਮੈਂ ਪਾਣੀ ਘੱਟੇ ਰੱਖਣਾ ਸੀ ਉੱਥੇ।
ਪਾਣੀ ਪਾਉਣਾ ਹੀ ਨਹੀਂ, ਮੋਟਰ ਨਹੀਂ ਚਲਾਉਣੀ।
ਹਾਂ, ਨਹੀਂ ਵੀ ਸਾਨੂੰ ਕੱਢਣਾ ਪੈ ਜਾਂਦਾ।
ਪਰ ਤੁਸੀਂ ਤਾਂ ਆਟੋਮੈਟਿਕ ਚੱਕਣਾ ਹੀ ਉੱਥੇ।
ਜਿਹਨੇ ਫੇਰ ਨਹੀਂ ਚੱਕਣਾ ਸੀ, ਫੇਰ ਦਿਨ ਰਾਤ ਚੱਲਦੀ ਹੈ।
ਬੰਦੇ ਬੰਦੇ ਖੜੀਆਂ,
ਹਾਂ
ਹੁਣ ਤਾਂ ਬੰਦ ਖੜੀ ਆ। ਹੁਣ ਦੋ ਮੋਟਰਾਂ ਦੀਆਂ ਨਾ
ਹੁਣ ਤਾਂ ਬੰਦ ਖੜੀ ਹੈ,
ਹੁਣ ਲਾਈਟ ਆਉਣ ਉੱਥੇ ਆਈਗਾ ਰਾਤ ਵੀ ਆਈ ਵੀ
ਪਤਾ ਹੀ ਨਹੀਂ ਅਸੀਂ ਤਾਂ ਗਏ ਨਹੀਂ, ਸਾਡੇ ਭਰੀ ਖੜੇ ਤੇ ਜਦ
ਦਿਨ ਚ ਆਉਣੀ ਹੁਣ।
ਬਿੰਦਰ ਆਇਆ ਉੱਥੇ ਜਾ ਕੇ ਫਿਰ ਮੈਂ
ਅਸੀਂ ਤਾਂ ਗਿਆਰਾਂ ਵਜੇ ਬੰਦ ਕਰਤੀ ਤੀ ਕੱਲ,
ਉਹ ਤਾਂ ਪੰਮੀ ਦੇ ਹੱਥ ਜਾ ਮਾਰਦਾ, ਕਹਿੰਦਾ ਆਈ ਨਹੀਂ। ਫਿਰ ਜੇ ਆਈ ਫਿਰ ਉਹ ਆਈ ਨਹੀਂ ਹੋਣੀ, ਫਿਰ ਦੀਨ ਮਾਉਣੀ ਹੋਣੀ ਨਾਲ।
ਦਿਨ ਚ ਆਉਣੀ ਆ, ਹੁਣ ਚੱਲੀ ਹੋਣੀ ਯਾਰ ਉਹ।
ਉਹ ਹੁਣ ਆਉਣੀ ਯਾਰ, ਹੁਣ ਆਉਣੀ ਆ ਉਹ ਡੇਢ ਵਜੇ ਤੱਕ, ਡੇਢ ਦੋ ਵਜੇ ਤੱਕ ਉਹਨਾਂ ਭੱਜਣਾ, ਇੱਥੇ ਆਉਣੀ ਹੈ।
ਹਾਂ ਹਾਂ ਆਹੋ,
ਹਾਂ ਇਹ ਆ, ਚੱਲ ਪਈ ਹੋਣੀ ਉੱਥੇ ਹੁਣ।
ਹਾਂ ਆ ਉੱਥੇ ਹੁਣ ਆਉਣੀ ਹੈ, ਚੱਲ ਪਈ ਹੋਣੀ ਉੱਥੇ ਉਹ
ਹੂੰ
ਇਹ ਦੋ ਕਿੱਲੇ ਦੀ ਪਨੀਰੀ ਮੈਨੂੰ ਮੈਂ ਤਾਂ ਵੀ ਹੋ ਜਾਣੀ ਆ
ਹੋ ਜਾਣੀ ਆ, ਵੱਧ ਜਾਣੀ ਆ, ਜਿੰਨੇ ਲੱਗ ਗਏ ਲਾ ਦੋ ਇਹਦੇ,
ਜ਼ਿਆਦਾ ਹੋਣੀ
ਬਾਈ ਦੇ ਲਾ ਦੇਣੇ, ਬਾਕੀ ਉਹ ਕਟਾ ਦੇਣੀ, ਬਾਕੀ ਫਿਰ ਤੇਰਾ ਗੱਗਾ ਕਹਿੰਦਾ ਬਾਈ ਮੇਰੀ ਘਟ ਜਾਣੀ।
ਬਾਕੀ ਫਿਰ ਉਹ ਲਾ ਦੋ। ਗੱਗੇ ਦੀ ਤਾਂ ਘਟੀ ਵੀ ਆ, ਉਹਨਾਂ ਦੋ ਕਿੱਲੇ ਲੱਗੇ, ਇੱਕ ਕਿੱਲੇ ਨਹੀਂ ਹੈਗੀ ਉਹਨਾਂ ਕੋਲ।
ਅੱਛਾ ਹਾਂ ਕੋਈ ਗੱਲ
ਹੂੰ
ਪਕੀਲੇ ਦੀ ਬਾਜਣੀ ਤੇ ਜੋ ਸਾਵਾ
ਆਹੋ ਜੇ ਵੱਜ ਗਈ ਠੀਕ ਹੈ, ਨਹੀਂ ਤਾਂ ਫਿਰ ਮੇਰੇ ਕਿ ਨਹੀਂ ਵੱਜ ਜਾਣੀ ਹੈ।
ਚਲੋ ਇਹ ਹਿਸਾਬ ਹੈ ਲੋਕਾਂ ਦਾ।
ਫਿਰ ਤੇ ਇੱਕੇ ਵੀ ਹੈ। ਪਹਿਲਾਂ ਜ਼ਿਆਦਾ ਬੀਜੀਆਂ ਤੇ ਜ਼ਿਆਦਾ ਲਾਏ ਤੇ ਪਤਾ ਲੱਗਦਾ,
ਬਾਕੀ ਬਾਈ ਲਾਏ ਤੇ ਪਤਾ ਲੱਗਣਾ, ਲਾਏ ਤੇ ਪਤਾ ਲੱਗਣਾ, ਕੁਝ ਨਹੀਂ ਕਹਿੰਦਾ ਤੇ ਖੜੀ ਤਾਂ ਹੈ ਸਿੱਧੀ ਹੋਈ ਹੁੰਦੀ ਉਹ ਵੀ ਕਿੱਲੇ ਕਿੱਲੇ ਹੀ ਲੱਗਣਾ, ਲਾਏ ਤੇ ਪਤਾ ਲੱਗਣਾ ਅਸਲੀ ਤਾਂ।
ਜ਼ਿਆਦਾ ਜੰਮਦੇ ਤੇ ਐਂ ਲੱਗਦਾ ਵੀ ਕਿੱਲਾ ਕਿੱਲਾ ਹੀ ਲੱਗਣਾ ਇਹਨਾਂ ਦਾ। ਹਾਂ ਉਧਰ ਫੋਨ ਵੱਜਦਾ ਕਿਸੇ ਦਾ ਥੋੜਾ।
ਇਹਨਾਂ ਦੀ ਹੋਣਾ।
ਹੁਣ ਤਾਂ ਵੱਜੀ ਜਾਣਾ ਇਹਨਾਂ ਨੇ ਫੋਨ, ਹੁਣ ਨਹੀਂ ਇਹਨਾਂ ਨੇ ਪਾਣੀ ਪਤਾ
ਚਲੋ ਦੇਖਦੇ ਆ ਬਾਈ, ਕਰਦੇ ਆ ਸ਼ੁਰੂ ਕੰਮ ਕਰਤਾ ਅੱਜ ਤੇ ਆਪਾਂ ਨੇ।
ਹਾਂ ਆ ਪਰਾਲੀ ਕਾਲੇ ਤੇ ਲਿਆਂਦੀ ਫਿਰ
ਹੂੰ
ਕਾਲੇ ਤੇ ਹੀ ਆ ਬਾਹਰ ਵੇ, ਇਹਨੂੰ ਕਿਹਾ ਮੈਂ ਚੱਕ ਲਿਆ ਕਰ।
ਮੈਂ ਵੀ ਲਿਆਉਣੀ ਯਾਰ ਜਾ ਕੇ।
ਨਾ ਨਾ ਮੈਂ ਤੂੰ ਹੀ ਚੱਕ ਲਿਆ ਕਰ, ਆਉਣ ਲੱਗਿਆ ਲਿਆ ਕੇ ਰੱਖ ਦੂੰਗਾ ਪੰਜ ਸੱਤ ਪੂਰੀਆਂ ਯਾਰ ਉੱਪਰ ਤੂੜੀ ਪਰ ਰੱਖ ਦੇਣੀ ਇੱਥੇ, ਠੀਕ ਨਹੀਂ?
ਹਾਂ ਲਿਆ ਕੇ ਹੀ ਰੱਖਣੀ ਆ ਬਾਈ। ਹੂੰ ਮੈਂ ਵੀ ਪਹਿਲਾਂ ਪਰਾਲੀ ਦਾ ਗਿੱਲਾ ਕਰਾਂ ਜੀ।
ਵਧੀਆ ਵਧੀਆ
ਇੱਕ ਪਰਾਲੀ ਦਾ ਹੀਲਾ
ਇੱਕ
ਚੱਕ ਲਿਆ।
ਕਰਨਾ
ਭਰੀ ਲੱਗਣੀ ਨਹੀਂ, ਸਾਰੇ ਪਿੰਡ ਦੀ ਜੀਰੀ ਲੱਗ ਲੈਣੀ ਤੁਹਾਡੀ।
ਕਿਆ,
ਇੱਕ ਭਰੀ ਨਾਲ ਸਾਰੇ ਪਿੰਡ ਦੀ ਜੀਰੀ ਲੱਗ ਲੈਣੀ।
ਜਿਹਦੇ ਕੋਲ ਤੇ ਭਰੀ ਆਉਣੀ ਉਹਨੂੰ ਤਾਂ ਪੁੱਛ ਲੈ ਪਹਿਲਾਂ।
ਉਹ ਨਹੀਂ ਕੁਛ ਵੀ ਕਹਿੰਦਾ।
ਉਹਦਾ ਕਹਿੰਦਾ ਵੇਚੀ ਮੈਂ ਗੱਡੀ ਵਾਲਾ ਕਰੀ ਵੀ ਹੈ।
ਕੱਦਾ ਵੇਚਦਾ ਉਹ ਵਾਹ ਹਟ ਜਾ ਤੂੰ ਹਲੇ ਗੱਲ
ਕਾਹਨੂੰ ਕਾਹਨੂੰ ਕਹੂਈ ਮਾਰੀ ਜਾਂਦਾ।
ਆਇਆ ਕਹਿੰਦਾ
ਤੇਰੀ ਤੇਰੀ ਵਿਕਣੀ ਹੈ ਤਾਂ ਤੁਹਾਨੂੰ ਲਵਾ ਕੇ ਵਿਕਣੀ ਹੈ।
ਇੱਕ ਯਾਰ ਅੱਜ ਰੋਪੜ ਦੇ ਬੱਲਬ ਲੈ ਕੇ ਆਉਣਾ ਟਰੈਕਟਰ ਦਾ ਬਾਈ, ਇੱਕ ਲਾਈਟ ਚੱਲਦੀ ਹੈ,
ਉਹ ਟਰੈਕਟਰ ਤੇ ਟੂਪਾ ਗਿਆ ਏ ਮੇਰੇ ਟੂਬ ਤਾਂ ਸਾਡੇ ਕੋਲ ਪਈ ਹੋਣੀ ਹੈ।
ਬੱਲਬ ਹੈ। ਨਹੀਂ ਨਹੀਂ ਟੂਬ ਨਹੀਂ, ਟੂਬ ਨੂੰ ਤਾਂ ਫਿਰ ਕੋਇਲ ਕੂਲ ਲਾਉਣੀ ਪੈਂਦੀ ਹੈ। ਮੈਂ ਇੰਨਾ ਕਾਹਨੂੰ ਆਪਾਂ ਨੇ ਢਾਂਸ ਕਰਨਾ,
ਕੋਇਲ ਨਹੀਂ ਲਵਾਉਣੀ ਪੈਂਦੀ ਤਾਂ ਪਲੱਗ ਦਾ ਫਰਕ ਹੈ।
ਪਲੱਗ ਦਾ ਤਾਂ ਪੈ ਜਾਊਗਾ, ਇੱਕ ਕੋਇਲ ਵੀ ਲਾਉਣੀ ਪੈਂਦੀ ਹੈ, ਨਹੀਂ ਖਰਾਬ ਕਰਦਾ, ਰਿਲੇ
ਰਲੇ ਲੱਗਦੀ ਰਲੇ।
ਰਿਲੇ ਦਾ ਰਿਲੇ ਲੱਗਦੀ ਆ ਉਹਨੂੰ
ਰਿਲੇ ਲਾਉਣੀ ਪੈਂਦੀ। ਹਾਂ ਫਿਰ ਕਾਹਨੂੰ ਬੱਲਬਾਂ ਦਾ ਬਥੇਰਾ ਚੱਲਣਾ, ਇੱਕ ਲਾਈਟ ਦਾ ਤਾਂ ਬਥੇਰਾ
ਬੱਲਾ ਬਥੇਰਾ ਜਾਣਾ।
ਉਹ ਦੋ ਚਿੱਟੀਆਂ ਲਾ ਲਾ ਲਿਆ ਕੇ ਮੱਥੇ 'ਚ, ਪਰ ਬੰਪਰ ਠੀਕ ਆ ਹੁਣ।
ਬਾਈ ਪਾ ਦਿੰਦਾ ਯਾਰ।
ਦੁਨੀਆ ਲਾ ਦੇ, ਚਿੱਟੀ ਲਾ ਦੇ, ਕੋਈ ਚੱਕਰ ਨਹੀਂ ਜਿੰਨੇ
ਚਾਰ ਸੌ ਰੁਪਏ ਦੀਆਂ ਦੋ ਆ ਜਾਣੀਆਂ, ਨਾਲੇ ਚਾਨਣਾ ਦੇਖੀ।
ਉਹ ਲੈ ਇਹਨਾਂ ਦੇ ਵੀ ਠੀਕ ਹੈ।
ਦੇਖੀ ਜਾਣਾ। ਹੂੰ ਅੱਜ ਤਾਂ ਇੱਕ ਅਸੀਂ ਬਾਲੀ ਟਰੈਕਟਰ ਦੇ ਉੱਪਰ ਛਤਰੀ 'ਤੇ ਲੱਗੀ ਹੋਈ ਨਹੀਂ, ਚਾਨਣਾ ਬਹੁਤ ਆਉਂਦਾ।
ਇਹਦਾ ਹੀ ਬਹੁਤ ਚਾਨਣਾ ਲਾਈਟਾਂ ਦਾ, ਇਹਦੇ ਟਿਊਬਾਂ ਹੈ ਨਾ।
ਲਿਆਉਣੇ ਅੱਜ ਮੈਂ, ਅੱਜ ਉਹ ਲਿਆ ਕੇ ਲਾਉਣੇ, ਮਗਰਾੜ ਮਗੜੂ ਖੋਲ ਤੇ ਕੱਲ ਤਿਆਰੀ ਆ ਬਸ ਐਂ ਤਾਂ ਹੁਣ ਲਾਈਟ ਨੂੰ ਦੇਖਦੇ ਆ।
ਟਿਊਬਾਂ ਇਹਨਾਂ ਦੇ। ਹਾਂ ਐ ਪੱਟਣਾ ਇਹਨਾਂ ਨੇ, ਫਿਰ ਟਰੈਲੇ 'ਤੇ ਲੱਦ ਕੇ ਮੰਡ ਨੂੰ ਚੱਲ ਜਾਣਾ। ਜਦੇ ਦੋ ਵੱਟਾਂ ਰਹਿੰਦੀਆਂ ਬਸ, ਦੋ ਜਦੇ ਲਿਪ ਦੇਣੀਆਂ ਅਸੀਂ। ਚਾਹੇ ਆਖਦੇ ਵੀ ਉੱਪਰ ਤੇ ਲਾਉਣ ਲੱਗ ਜਾਣਾ ਨਾ ਹੇਠ ਤੇ ਲਾਈਏ।
ਹੁਣ ਤੁਸੀਂ ਸਾਰੇ ਉਹ ਪੱਟ ਕੇ ਲਿਜਾਓਗੇ ਉਰੇ?
ਲਾਉਣ ਦੇ ਨਾ ਜਿੱਧਰ ਤੇ ਲਾਉਂਦੇ ਆ। ਗੱਬੇ ਵਾਲੀਆਂ ਤਾਂ ਚੇਥੇ ਦਿੱਤੀਆਂ,
ਨਹੀਂ ਆਹ
ਹਾਂ
ਉਹਨੂੰ ਕਹੀ ਮਾਰ ਦੂੰਗੇ ਮੋਟੀ ਮੋਟੀ ਜੇ ਨਾ ਚੇਥੀਆਂ।
ਹਿਸਾਬ ਜਿਹਾ ਲਾਓ ਤੁਸੀਂ ਵੀ ਕਿੱਧਰਲੇ ਪਾਸੇ ਲਾਉਣੀ ਆ, ਪਤਾ ਤਾਂ ਹੋਵੇ।
ਖਾਲ ਵਾਲੀ ਡੋਲ ਚੇਥਣੀ ਬਸ ਇੱਕ।
ਇਹ ਮੂਹਰੇ ਲਾਉਣੇ ਅਸੀਂ, ਜੇ ਇਹਨਾਂ ਨੇ ਪਰਾਂ ਤੇ ਲਾਉਣੇ ਉਹਨਾਂ ਕੋਈ ਗੱਲ ਤਾਂ ਇੱਕੇ
ਮਾਸੜ ਇੱਕ ਚਾਰ
ਮੈਂ ਤਾਂ ਹੀ ਕਹਿੰਦਾ ਇੱਕ ਪਾਸੇ ਲੱਗਦੇ ਕਰੋ।
ਲਾ ਤੇ ਸਾਰੇ ਦੇਣੇ ਇਹਨਾਂ ਨੇ, ਪਰਾਂ ਤੇ ਹੀ ਆ ਜੂਗੇ ਲਾਉਂਦੇ ਉਹਨਾਂ ਨੂੰ। ਅਸੀਂ ਬੱਟਾਂ ਤਾਂ ਥੱਲੀ ਨਾਲ ਲਿਪ ਦੇਣੀਆਂ ਇਹਨਾਂ, ਹੈ ਕਿ ਨਹੀਂ?
ਨਾ ਠੀਕ ਹੈ, ਪਰਲੇ ਪਾਸੇ ਤੇ ਸਟਾਰਟ ਕਰ ਦੋ, ਜਿੱਥੇ ਤੱਕ ਆਉਂਦੇ ਉੱਥੇ ਤੱਕ ਲਾ ਲਓ, ਉਹਦੇ ਬਾਅਦ ਆਪਣੀ ਦੂਜੀ ਸ਼ੁਰੂ ਕਰ ਲਿਓ ਚਾਹੀਦੀ ਹੈ।
ਹਾਂ ਉਹਨਾਂ ਨੂੰ ਆ ਜਾਣਾ ਬਸ, ਆਇਓ ਕਰਨਾ।
ਹੂੰ ਉਹ ਪੱਟ ਨੂੰ ਛੇੜ ਲੈ ਪਹਿਲਾਂ ਬੜੀ ਨੂੰ, ਸਮਝਿਆ?
ਹੋਰ ਕੀ, ਹੋਰ ਬਾਕੀ ਫਿਰ ਉੱਥੇ ਦਿਖਾਉਂਦੇ।
ਜੇ ਬੜੀ ਪੱਟ ਲਾ ਕੇ ਉੱਪਰ ਪੋਲਟਰੀ ਫਾਰਮ ਵਾਲਾ ਲੱਗਦਾ ਉਹ ਠੀਕ ਹੈ ਲੈਣੇ, ਫਿਰ ਉਹਲੀ ਦੂਆ ਲੱਗ ਲਾ ਚਾਰ ਵੀਹ ਚ,
ਹਾਂ ਇੱਕ ਨਹੀਂ ਕਰਨਾ ਇਹਨਾਂ ਨੂੰ ਲਾਉਣ ਦੇ ਲਈ ਦੋ ਤਿੰਨ ਕਰੇ ਉੱਧਰ, ਫਿਰ ਇੱਧਰ ਦੇ ਤੋਰ ਦੇਣੇ
ਇੰਨਾ ਕੇ ਫਰਕ ਰਹਿਣਾ। ਹੂੰ ਠੀਕ ਹੈ ਵੀ ਆ ਪਟਾ ਲੈ ਸਾਰੀ ਉਹ,
ਬਾਕੀ। ਹੋਰ ਕੀ, ਬਾਕੀ ਦੇਖਦੇ ਆ ਭਾਈ ਉੱਥੇ ਜਾ ਕੇ ਹੁਣ।
ਉੱਥੇ ਜਾ ਕੇ ਲੱਗ ਜਾਣਾ ਪਤਾ, ਯਾਨੀ ਲੈ ਜਾਣੀ ਸਾਰੀ ਉਹ ਪੱਟ ਕੇ।
ਹੋਰ ਕੀ, ਪੱਟ ਲਈ ਇਹਨੂੰ ਕਹਿੰਦਾ ਪੱਟ ਲਓ ਮਾ ਚਾਰ ਸਵਾ ਚਾਰ ਕਿੱਲਿਆਂ ਦੀ ਆਉਣਾ ਨਾ ਪਵੇ, ਪੰਜ ਸੱਤ ਕੁੱਟੇ ਬਚੇ ਜਾਣ ਚਾਹੇ, ਹੈਨਾ।
ਹਾਂ ਚਲੋ ਠੀਕ ਹੈ।
ਹਾਂ ਫਿਰ ਦੁਬਾਰਾ ਹੁਣ ਢੋਣ ਮੋਟਰਸਾਈਕਲ 'ਤੇ ਢੋਣੀ ਪੈਂਦੀ ਫਟਾਫਟ,
ਹੂੰ
ਪਹਿਲਾਂ ਤਾਂ ਵੀ ਚਾਲ ਖਰਾਬ ਹੋ ਜਾਂਦੀ ਹੈ।
ਚਾਲ ਖਰਾਬ ਹੋ ਜਾਂਦੀ ਹੈ।
ਹਾਂ
ਇੱਕ ਥੋੜ੍ਹਾ ਜਿਹਾ ਫਰਕ ਹੈ ਨਾ, ਦੂਰ ਹੈ ਛੇ ਸੱਤ ਕਿਲੋਮੀਟਰ 'ਤੇ ਆਉਣਾ ਜਾਣਾ ਔਖਾ ਥੋੜ੍ਹਾ ਜਿਹਾ ਹੋ ਜਾਂਦਾ।
ਹਾਂ
ਹੁਣ ਇੱਕ ਵਾਰੇ ਕੰਮ ਨਿਬੜ ਜਾਂਦਾ ਫਿਰ ਸਾਰੇ।
ਹੂੰ
ਮੈਂ ਕਹਿੰਦਾ ਜਸ਼ਨ ਨੇ ਛੇੜਿਆ ਵਾ ਕੰਮ ਮੰਡ 'ਚ,
ਇਹਦਾ ਡੋਲਾ ਡੂਲਾ ਪਰ ਪਾਣੀ ਛੱਡਣਾ ਦਿੱਤਾ ਹੋਇਆ ਮੈਨੂੰ ਨਹੀਂ ਪਤਾ।
ਡੌਲਾਂ ਹੀ ਛੇੜਦਾ ਵਾ। ਕੱਲ੍ਹ ਵੀ ਜਸ਼ਨ ਗੁੱਜਰ ਨੂੰ ਲੈ ਗਿਆ ਤਾਂ ਰਾਤ ਨੂੰ ਮੁੜਿਆ, ਹੁਣ ਵੀ ਤੁਰ ਪਏ।
ਹੂੰ
ਡੌਲਾਂ ਲੱਗੇ ਪਾਉਣ।
ਮੈਂ ਫਿਰ ਡੌਲਾਂ ਹੀ ਪਾਉਂਦੇ ਹੋਣੇ,
ਉਹ ਗੱਲ ਆ ਇੱਕ ਇੱਕ ਬੰਦੇ ਨਾਲ ਦੇ ਲਾ ਉਹ ਕਿੰਨਾ ਫਰਕ ਪੈ ਜਾਂਦਾ
ਹੋਰ
ਉਹਦਾ ਪੈ ਜਾਂਦਾ।
ਹਨਾ।
ਲੈ ਬਾਪੂ ਦਾ ਮੈਂ ਤਾਂ ਖਿੱਚੀ ਫਿਰਦਾ ਮੰਡਦਾ ਵੀ ਇੱਧਰ ਵੀ।
ਮੈਂ ਉਹੀ ਗੱਲ ਕਰਦਾ।
ਹੁਣ ਕਾਲੇ ਦੇ ਦੋਵੇਂ ਮੁੰਡੇ ਲੱਗੇ ਹੋਏ, ਕਾਲਾ ਲੱਗਿਆ ਹੋਇਆ ਇੱਕ, ਟੀਂਦਾ ਲੱਗਿਆ ਹੋਇਆ, ਚਾਰ ਜਣੇ ਲੱਗੇ ਹੋਏ ਆ।
ਇਹਨਾਂ ਨੂੰ ਆਏ ਤਾਂ ਜਦ ਚੱਲ ਕੰਮ ਤਾਂ ਕਰਦਾ ਤੇ ਇਹ ਪਹਿਲਾਂ ਵੀ ਕਰੀ ਜਾਂਦੇ, ਤੇ ਹੁਣ ਆਏ ਆ ਵੀ ਸਾਰੀ ਜ਼ਿੰਮੇਵਾਰੀ ਬੰਦੇ 'ਤੇ ਗਿਰ ਜਾਂਦੀ ਆ।
ਹਾਂ ਹੁਣ ਬਾਹਰ ਅੰਦਰਲੀ ਵੀ ਪੈ ਗਈ।
ਹੂੰ
ਹੁਣ ਜਿੰਨਾ ਜਸ਼ਨ ਫਿਰਦਾ ਇੰਨਾ ਕਿੱਥੇ ਕਦੇ ਚੱਲੇ ਤੇ ਨਾ ਅੱਠ ਵਜੇ ਗੱਡੀ ਨੂੰ,
ਹਾਂ
ਲੈ
ਹੁਣ ਸਾਰਾ ਹੀ ਕਰਨਾ ਪੈ ਗਿਆ।
ਬਾਪੂ ਬਾਪ
ਪਰਸੋਂ ਛੋਟਾ ਦੇਖਿਆ ਤੇ ਦੁਪਹਿਰ ਨੂੰ ਇੱਕ ਵਜੇ ਫੂਕਦਾ ਫਿਰਦਾ ਤਾਂ ਕੱਖ।
ਹਾਂ ਦੁਪਹਿਰੇ ਨੂੰ ਇੱਕ ਵਜੇ ਕੱਖ ਫੋ ਇਕੱਠੇ ਕਰ ਕਰਕੇ ਅੱਗ ਲਾਉਂਦਾ ਤਾ
ਬਾਪੂ ਕਿੱਥੇ ਵਿਚਾਰਾ ਕੰਮ ਕਰਨ ਹੁੰਦਾ ਤਾਂ।
ਇੱਕ ਨੌਕਰ ਨਹੀਂ ਮਿਲਦੇ ਬਾਈ, ਨੌਕਰ ਨੂੰ ਬਹੁਤ ਨੱਠਿਆ ਭੱਜਿਆ ਫਿਰਦਾ ਉਹ, ਨੌਕਰ ਨਹੀਂ ਮਿਲਦੇ ਹੈਗੇ।
ਨੌਕਰ ਵੀ ਨਹੀਂ ਹੈਗੀ ਇਹਨਾਂ ਕੋਲ, ਨੌਕਰ ਖੜਦਾ ਹੀ ਨਹੀਂ ਕੋਈ।
ਉਹ ਬਾਈ ਨਾਲ ਸਾਰਾ ਕੁਝ ਮਿਲਦਾ, ਸਮਝਿਆ?
ਹਾਂ
ਹਾਂ ਕਾਲਾ ਵੀ ਥੋੜ੍ਹਾ ਜਿਹਾ ਮੈਂ ਦੇਖਿਆ ਆਕੜ ਦਾ ਬਹੁਤ ਨੌਕਰ ਬਣ ਫਿਰ ਜਿਹੜੇ ਹੁਣ ਇੱਕ।
वो रहता तो कहीं से न कहीं से ले आता कोई पदार्थ का।
ਹਾਂ
ਲੈ ਚਾਚਾ
ਨੌਕਰ ਹੋਰ ਯਾਰ, ਬਾਪੂ ਨਾਲ ਦਾ ਗੱਲ ਚੀਜ਼ ਹੋਰ ਆ ਕੋਈ।
ਬਾਪੂ ਕੋਲ ਤਾਂ ਪੱਕੇ ਬੰਦੇ ਆਉਂਦੇ ਤੇ।
ਉਹ ਇਹ ਵੀ ਤਾਂ ਜਵਾਬ ਦਿੰਦੇ ਉਹਨੂੰ, ਚਾਹੇ ਜੀਰੀਓ ਲਾਉਂਦੇ ਤੇ ਬੰਦੇ ਦਿਹਾੜੀ ਪੈ ਜਦੇ ਲੱਗੂ ਉਹਨੂੰ ਜਾ ਕੇ।
ਹਾਂ, ਉਹ ਕਿਹੜੇ ਇਹਨਾਂ ਨੂੰ ਜਵਾਬ ਦਿੰਦਾ ਫਿਰ ਕਾਹਦਾ ਬਸ ਫਿਰ।
ਹਾਂ, ਇਹਨਾਂ ਨੂੰ ਜਵਾਬ ਨਹੀਂ ਦਿੰਦਾ।
ਕਾਲੇ ਨੇ ਲਾਤੇ ਅੱਠ ਕਿੱਲੇ।
ਲੱਗ ਗਏ ਅੱਠ, ਉਹ ਅੱਠ ਲੱਗ ਗਏ ਤੇ ਖਿੱਚ ਗਿਆ ਕੰਮ।
ਹੂੰ, ਖੂਹ ਪਰ ਲਾਤੀ ਸਾਰੀ, ਉਹ ਖਿੱਚਿਆ ਵਾ ਕੰਮ ਉਹਨੇ।
ਮੋਟਰ ਵਾਲੇ ਅੱਠ ਕਿੱਲੇ ਲਾ ਗਿਆ ਹੈ।
ਹਾਂ, ਦਸ ਕਿੱਲੇ ਮੰਡੀ 'ਚ ਰਹਿ ਗਏ, ਬਾਕੀ ਇੱਧਰ ਬੰਨ ਵਾਲੇ ਰਹਿ ਗਏ ਹੋਣੇ।
ਇੱਧਰ ਤਾਂ ਨਹੀਂ ਆਈ ਹਲੇ ਦੂਜੀ ਤਰ੍ਹਾਂ ਨਦੀ ਕਿੰਨੀ ਉਹਦਾ ਰਸਤਾ ਹੈ।
ਲਾ ਦੇਣੇ ਉਹਨੇ ਪੰਦਰਾਂ ਸੋਲਾਂ ਕਿੱਲੇ ਰਹਿ ਗਏ ਹੋਣੇ।
पहले ये लगा देंगे।
ਆ ਵੀ ਪਏ ਆ ਵੀਹ ਕਿੱਲਿਆਂ ਦੇ ਗੇੜ ਪਿਆ ਹਲੇ ਉਹਦਾ।
ਠੀਕ ਆ ਭਾਈ, ਸਾਰੇ ਰਾਜੀ ਰੱਖਣੇ ਪੈਣੇ ਵਿੱਚ, ਠੀਕ ਨੀ ਰਮੇਸ਼? ਹੁਣ ਜਿਹੜੇ ਸਾਡੇ ਵਰਗੇ ਹੋਰ ਆ, ਉਹਨਾਂ ਨੂੰ ਵੀ ਤਾਂ ਰਾਜੀ ਰੱਖਣਾ ਵਿੱਚ, ਫੇਰ ਉਹਨਾਂ ਦੇ ਲੱਗਣੇ ਆ। ਹਜਾ ਕੈਂਪ ਦੀ ਪੀੜੀ ਤਾਂ ਛੋਟੀ ਆ, ਮੈਂ ਦੇਖੀ ਹੈ ਹੈਨਾ,
ना ऐसा पनेरी कहता है लगा देंगे।
ਇਹ ਤਾਂ ਛੋਟੀ ਹੈ ਜ਼ਿਆਦਾ, ਫਿਰ ਇੰਨੀ ਦੁੱਗਣੀ ਨਹੀਂ। ਰੰਗ ਵੀ ਗੈਲੇ ਪੱਟਦਾ ਦੇਖ ਲੈ, ਇਹੀ ਜਿਹੀ ਮਿੱਟੀ ਹੈ ਨਾ, ਰੰਗ ਵੀ ਦੇਖ ਲੈ ਗੈਲੇ ਆਉਂਦਾ ਏ। ਹਾਂ ਵੀ ਕਹਿੰਦਾ ਮਹਾ ਧਵਾ ਦੇ ਇਹਨੂੰ ਟਰੈਕਟਰ ਨੂੰ ਕੱਲ ਨੂੰ, ਦੇਖ ਲੈ ਰੰਗ ਨਾਲੇ ਰੰਗ ਆਉਂਦਾ, ਇੰਨੀ ਡਾਕਰ ਮਿੱਟੀ ਆ। ਬਾਕੀ ਭਾਈ ਲਾਗੇ ਲਾਉਣ ਲੱਗੇ ਵੇ ਸਵੇਰ ਦੇ, ਪਨੀਰੀ ਪੱਟ ਕੇ ਲਿਆਂਦੀ ਪਹਿਲਾਂ, ਫਿਰ ਹੁਣ ਲੱਗੇ ਵੇ ਲਾਉਣ। ਢਾਈ ਕਰ ਰਹੇ ਨੇ ਲੰਬੜਦਾਰ, ਢਾਈ ਰਹਿ ਗਏ,
हाँ, टाई रह गया।
ਢਾਈ ਰਹਿ ਗਏ ਸਮਝਦਾ। ਪਨੀਰੀ ਦਾ ਕਿੱਕਣਾ ਹੈ, ਬਹੁਤ ਹੈ। ਮੇਰੀ ਗੱਲ ਸੁਣ ਲੈ, ਦਸ ਮਿੰਟ ਪਹਿਲਾਂ ਦੱਸ ਦੀ ਇਹਨੂੰ, ਛੱਡਦੀ ਬੰਦੇ ਨੂੰ ਘਟਦੀ ਵੀ ਇੰਨੀ ਘਟ ਜਾਣੀ।
नहीं होगा, सवेरे लगा देंगे, जरा काम कर।
ਅੱਛਾ ਅੱਛਾ ਠੀਕ ਹੈ। ਨਹੀਂ ਜੇ ਹੁਣ ਲਾਉਣੇ ਮੈਂ ਦੋ ਬੰਦੇ ਪਹਿਲਾਂ ਭੇਜ ਦਈਏ, ਮਾੜੀ ਮੋਟੀ ਘਟੀ ਮੋਟਰਸਾਈਕਲ 'ਤੇ ਚੱਕ ਲਿਆਉਂਗੇ, ਦੋ ਭਰੀ ਤਾਂ ਆ ਜਾਂਦੀਆਂ,
वो वो खतेगा खतेगा वो जो बाकी नहीं लग गया है।
ਘਟੇਗਾ। ਉਹ ਹਾਂ ਉਹਦਾ ਘਟ ਜਾਏਗਾ। ਠੀਕ ਹੈ
ये दोनों क्या रहता हो जाएगा।
ਠੀਕ ਹੈ ਠੀਕ ਹੈ। ਦੇਖ ਲੈ ਭਾਈ ਇੱਧਰ ਲੱਗੇ ਵੇ ਲਾਉਣ। ਕੱਲ ਤਾਂ ਘੱਗ ਪੈ ਗਿਆ ਉਰੇ ਯਾਰ, ਪਨੀਰ ਤਾਂ ਸਾਰੀ ਬਾਹਰ ਹੀ ਆ ਪਈ ਹੈਗੀ ਆ ਪਨੀਰ। ਦੋ ਕਹਿੰਦੇ ਮੈਂ ਮੈਨੂੰ ਸਰ ਜੂਗਾ ਇੱਧਰ, ਦੋ ਕਹਿ ਦੋ ਅੱਧਾ ਕਹਿ ਰਿਹਾ ਉਹ ਪਰਲਾ ਰਹਿੰਦਾ, ਅੱਧੇ ਕਰਦੀ ਘਟੂਗੀ, ਘਟੀ ਅੱਧੇ ਕਰਦੀ ਘਟੂਗੀ। ਬੰਦੇ ਵੀ ਚੌਦਾਂ ਆ, ਮੰਨ ਕੇ ਨਵੇੜੇ ਦੇਣਾ ਇਹਨਾਂ ਨੇ। ਜੇ ਪਨੀਰੀ ਦਸ ਗੁੱਟੀਆਂ ਹੋਰ ਪਾੜਦੇ ਫਿਰ ਨਵੇੜ ਦੇਣਾ ਇਹਨਾਂ ਨੇ। ਹੁਣ ਪਨੀਰੀ ਘਟਣੇ ਕਰਕੇ ਇਹਨਾਂ ਦਾ ਰਹਿਣਾ। ਇਹ ਭਈਆ ਕਹਿੰਦਾ ਪੂਰੀ ਹੋਊਗੀ। ਮੈਂ ਤੂੰ ਵੀ ਤਜਰਬਾ ਤੇਰਾ ਰੋਜ਼ ਦਾ ਏ। ਮੈਂ ਕਿਹਾ ਮੇਰਾ ਛੇ ਮਹੀਨੇ ਛੇ ਮਹੀਨੇ ਛੇ ਮਹੀਨੇ ਬਾਅਦ ਸਮਝ ਲੈ। ਇਹ ਕਹਿੰਦਾ ਪੂਰੀ ਹੋਊਗੀ, ਮੈਂ ਘਟੂਗੀ ਪਨੀਰੀ, ਘਟੂਗੀ ਪਨੀਰੀ, ਅੱਧੇ ਕਰਦੀ ਘਟੇ ਜਾਏ ਘਟੂਗੀ।
ਪਾਣੀ ਦੇਖ ਲਾ, ਪਰਸੋਂ ਦਾ ਕੱਦੂ ਕਰਿਆ ਹੋਇਆ, ਉਹ ਕੁਣੀ ਖੜਾ, ਮੁੜ ਕੇ ਪਾਣੀ ਨਹੀਂ ਪਾਇਆ। ਮੋਟਰ ਬੰਦ ਹੈ ਹੁਣ, ਰਾਤ ਦੀ ਬੰਦ ਹੈ। ਥੋੜਾ ਮੀਂਹ ਪਿਆ, ਕੁਛ ਨਹੀਂ ਮੀਂਹ ਪਿਆ, ਮਾੜਾ ਮੋਟਾ ਹੀ ਪਿਆ। ਭਰਿਆ ਖੜਾ ਉਹ ਉਹ ਨੂੰ ਘੱਗ ਪਿਆ ਫੇਰ ਟੋਬੇ ਚ ਨੂੰ ਚੱਕ ਤੇ ਫੁੱਟੇ, ਫੇਰ ਘੱਗ ਵੀ ਇਹੋ ਜਿਹਾ ਪਿਆ, ਟਰੈਲੀ ਖੜੀ ਮਿੱਟੀ ਦੀ। ਫਿਰ ਅੰਦਰ ਡੌਲ ਲਾਈ ਹੈ ਕਰਕੇ ਹੁਣ ਹਸ ਵੀ ਰਾਹੀਂ ਵੀ ਗਏ ਹੁਣ ਆਏ ਆ, ਦੇਖਦੇ ਹੁਣ ਰੌਣ ਨੂੰ ਆਉਂਦੇ ਕਿ ਨਹੀਂ ਆਉਂਦੇ ਆ। ਬਾਕੀ ਮਾਸੜ ਨੇ ਪਾਣੀ ਛੱਡਤਾ ਭਾਈ, ਅੱਜ ਲੱਗਿਆ ਵਾ ਉਹ ਵੀ ਕੱਦੂ ਕਰਨ ਛੱਡਣਾ ਹੀ ਤਾਂ ਉਹਨੇ। ਪਾਣੀ ਟੁੱਟ ਗਿਆ ਰਾਤ, ਕਿਸੇ ਨੇ ਗੰਨੇ ਛੱਡਿਆ ਹੋਇਆ ਤਾਂ ਲੱਗਦੇ ਵਿੱਕੀ ਨੇ ਛੱਡਿਆ ਹੋਇਆ ਤਾਂ ਨੱਕਾ ਟੁੱਟ ਗਿਆ, ਇਹਦੇ ਪੈ ਗਿਆ। ਹੁਣ ਇਹਨੇ ਛੱਡੇ, ਕਹਿੰਦਾ ਕੱਦੂ ਕਰ ਦੇਣਾ ਮੈਂ ਹੁਣ, ਕਹਿੰਦਾ ਨਹੀਂ ਫੇਰ ਕਾਦ ਸਕਾਊਂਗਾ, ਕਾਦ ਫੇਰ ਬੱਤ ਆਊਗਾ, ਕਾਦ ਬਾਹੂੰਗਾ ਇਹਨੂੰ। ਹੁਣ ਛੱਡਤਾ ਉਹਨੇ ਫੇਰ ਪਾਣੀ ਨੂੰ, ਕਹਿੰਦਾ ਗਿੱਲੇ ਗਿੱਲੇ। ਮੈਂ ਤਾਂ ਕਿਹਾ ਸੀ ਤਾਂ ਮੈਂ ਛੱਡ ਦੇ ਹੁਣ ਤੂੰ ਕਰਦੇ ਕੱਦੂ ਕਿੱਲੇ ਦਾ। ਬਾਕੀ ਦੇਖਦੇ ਆ ਭਾਈ ਹੁਣ ਆਹ ਆਪਣਾ ਅੱਜ ਲਾ ਕੇ ਲੱਗ ਜਾਣਾ ਸਾਰਾ ਹੀ, ਜੇ ਮਾੜਾ ਮੋਟਾ ਹੀ ਰਹੂਗਾ ਜੇ ਰਿਹਾ, ਸ਼ਾਇਦ ਪੱਟ ਕੇ ਲਾਏ ਦੇਣਾ ਅੱਜ ਪਨੀਰੀ ਇਹ ਉੱਧਰ। ਹੁਣ ਦਸ ਦਿਨ ਨਹੀਂ ਲਾਉਣੇ ਆਪਾਂ ਨੇ, ਦਸ ਦਿਨ ਤੇ ਬਾਅਦ ਲਾਉਂਗੇ। ਦੂਈ ਪਨੀਰੀ ਆਪਣੀ ਐ ਨਹੀਂ ਆ ਹਲੇ। ਹੁਣ ਟਰੈਕਟਰ ਧਵਾਏ ਦੇਣਾ, ਲਿਬੜਿਆ ਪਿਆ, ਬੁਰਾ ਹਾਲ ਹੋਇਆ ਪਿਆ ਟਰੈਕਟਰ ਦਾ ਹੁਣ। ਇਹਦਾ ਡਾਕਰ ਮਿੱਟੀ ਬਹੁਤ ਆ ਉਧਰ ਤਾਂ ਨਹੀਂ ਨਾਲ ਤੇ ਮਿੱਟੀ। ਦੇਖਦੇ ਕੱਲ ਨੂੰ ਧਵਾ ਕੇ ਲਿਆਉਂਦੇ ਆ, ਨਹੀਂ ਤਾਂ ਅੱਜ ਧਵਾ ਲੈਂਦਾ। ਇਹਦੇ ਕਰਕੇ ਨਹੀਂ ਧਵਾਇਆ ਵੀ ਪਨੀਰੀ ਲਿਆਉਣੀ, ਉਹਨਾਂ ਟਰੈਕਟਰ ਪਰ ਆਉਣੀ ਸੀ ਉਹ। ਚੱਲ ਦੇਖਦੇ ਆ ਭਾਈ ਹੁਣ।
फिर पानी लाग और छोड़ा झमेला।
ਭਾਰੀ ਤਾਂ ਪੜਨਾ ਹੀ ਤੇ ਕੱਲ ਪਨੀਰੀ ਪੱਟਿਆ ਹੁੰਦਾ ਫੇਰ ਲੋਟ ਦਾ ਕੰਮ ਹੈਨਾ।
बारह एक बजे तक।
ਹੁਣ ਸਵੇਰੇ ਹੀ ਪਨੀਰੀ ਪੱਟੀ ਆ, ਸਵੇਰੇ ਹੀ ਪਨੀਰੀ ਪੱਟੀ ਆ, ਉਹਦੇ ਬਾਅਦ ਉਹਨੇ ਲਾਉਣ ਆਏ ਆ। ਹੁਣ ਤੇਰਾ ਰਹੂਗਾ ਮੈਂ ਕਹਿੰਦਾ ਮਾੜਾ ਮੋਟਾ ਹਨਾ,
चलो कोई ना, रह जाएगा तो जाकर उसे पनेरी पट लूंगे।
ਸਾਜਰੇ ਹੀ ਲਾ ਦਿਓ ਫਿਰ, ਸਾਜਰੇ ਰੇੜੀ ਪਰ ਆ ਜਿਓ, ਸਾਰੇ ਬੰਦੇ ਆਉਂਗੇ, ਥੋੜੇ ਹੀ ਆ ਥੋੜੇ ਹੀ ਆ ਜਿਓ।
साजरे आके हैं ना ना सारे। हाँ हाँ
ਉਹਨੇ ਕੋ ਰੇੜੀ ਪਰ ਲਾ ਦੇਣਾ, ਆਪਣਾ ਟਰੇਲਾ ਖਿੱਚਣਾ ਹੀ ਨਹੀਂ, ਛੋਟੀ ਰੇੜੀ ਪਰ ਲੈ ਆਉਂਗੇ, ਠੀਕ ਨਹੀਂ?
आहो दुआ ले ली चका तो के सजाना ये अपने कोल भी है।
ਉੱਪਰ ਹਾਂ ਹੈਗਾ ਉਹ ਰੇੜਾ ਜਾ, ਉਹਦੇ ਉੱਪਰ ਆ ਜੂਗੇ ਜਿਹੜੇ ਪੰਜ ਛੇ ਬੰਦੇ ਆਉਣੇ ਉੱਪਰ ਪਨੀਰੀ ਜਦੇ ਲਾ ਕੇ ਜਦੇ ਮੁੜ ਜਿਓ।
ठीक।
ਪਾਣੀ ਘੱਟ ਰੱਖੀਏ ਦੋ ਦਿਨ ਹਨਾ, ਡੱਕਾ ਖੜਾ ਹੋਵੇ ਨਾ ਰਾਤ ਰਾਤ।
हाँ पानी कट रखो बहुत खासे खासे जगह में है वो फूल।
ਆਹੋ
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਹਿੰਦੇ ਬੈਠੋ, ਕੁਰਸੀ ਲਿਆ ਰਹੇ ਨੇ
ਲੋ ਜੀ ਬਾਈ, ਆ ਕਹੀਆਂ ਆਈਆਂ ਬਾਹਰ ਤੇ
ਬਾਈ ਬਾਹਰ ਤੇ ਆਪਾਂ ਨੂੰ ਬਾਈ ਪਹਿਲਾਂ ਪੰਪ ਭੇਜੇ ਤੇ ਜੀ ਇਹਨਾਂ ਨੇ ਜੀ ਆਪਣਾ ਯੂਕੇ ਤੋਂ, ਤੇ ਉਹਨਾਂ ਨੇ ਬਾਈ ਕਹੀਆਂ ਵੀ ਭੇਜੀਆਂ ਆ। ਉਹਨਾਂ ਦਾ ਬਾਈ ਉਹਨਾਂ ਨੇ ਉਹ ਲਾਈ ਆ, ਹਾਂ ਉਹਨਾਂ ਦੇ ਨਾਂ M
ਮੋਰ
M Y UK.
M by U K ਲਿਖਿਆ ਵਾ ਬਾਈ ਇਹਦੇ ਪਰ।
ਇਹ ਬਾਈ ਕਮਾਣੀ ਦੀ ਆ।
ਇਹ ਉਹ ਸਪੈਸ਼ਲ ਸਟੀਲ।
ਆ ਬਾਈ ਸਟੀਲ ਦੀ ਆ, ਸਟੀਲ ਆ।
ਸਟੀਲ ਹੈ ਨਾ? ਆ ਸਟੀਲ ਹੈ,
ਹਾਂ
ਹਾਂ, ਆ ਵੀ ਸਟੀਲ ਹੈ।
ਉਹ ਕਮਾਣੀ ਹੈ।
ਹੂੰ ਆ ਮੈਨੂੰ ਮਿਕਸ ਜੀ ਲੱਗਦੀ ਹੈ ਯਾਰ।
ਹਾਂ, ਤੇ ਸਾਰਿਆਂ ਨੂੰ ਬਾਈ
ਨਹੀਂ ਨਹੀਂ, ਉਈਓ ਲੱਗਦੀ ਹੈ, ਸਟੀਲ ਹੈ।
ਇਹ ਵੀ ਸਟੀਲ ਆ।
ਧੰਨਵਾਦ ਬਾਈ ਬਹੁਤ ਬਹੁਤ ਫੇਰ ਜੀ ਤੁਹਾਡਾ। ਉਹ ਕਹਿੰਦੇ ਭਾਈ ਵੀ ਕਹਿੰਦੇ
ਬਹੁਤ ਧੰਨਵਾਦ ਆ ਬਾਈ ਦਾ,
ਕਹੀਆਂ ਬਹੁਤ ਭਾਰੀਆਂ ਬਾਈ, ਧੰਨਵਾਦ ਆ।
ਸਾਰੇ ਵੀ ਕੋਈ ਕਿਸੇ ਚੀਜ਼ ਨਾਲ ਸਨਮਾਨਿਤ ਕਰਦਾ ਬੰਦੇ ਨੂੰ, ਕੋਈ ਕਿਸੇ ਨਾਲ ਵੀ ਬਾਈ ਸਾਨੂੰ ਕਹੀਆਂ ਨਾਲ ਅਸੀਂ ਬਾਈ ਵੰਡਤੀਆਂ ਸਾਰੀਆਂ ਹੀ ਕਹੀਆਂ।
ਸਾਨੂੰ ਕਈਆਂ ਨਾਲ ਕਰਿਆ।
ਤੇ ਬਾਕੀ ਫੋਨ ਕਰਾਂਗੇ, ਅੱਜ ਹੈ ਨਹੀਂ ਤੇ ਸਾਰੇ, ਕਿਉਂਕਿ ਆਪਣਾ ਜਿਹੜਾ ਜੀਰੀ ਦਾ ਤੁਹਾਨੂੰ ਪਤਾ ਵੀ ਕੰਮ ਚੱਲਦਾ ਸਾਰੇ ਆਲੇ ਦਾਲੇ।
ਤੇ ਮਿੱਟੀ ਲਾਉਣ ਨੂੰ ਠੀਕ ਆ ਬੱਟ ਪਰ ਇੱਧਰ ਦੇਖ, ਮਿੱਟੀ ਲਾਉਣ ਨੂੰ ਕਿਆ ਕਿਆ ਟੱਕ ਭਰਦੀ ਆ, ਕਹੀ ਲਾਉਣ ਨੂੰ ਲਾਉਣੀਆਂ।
ਲੈ
ਲੈ
ਉਹ ਪੈਰ ਦੇਖੀ ਮਾੜਾ ਜਿਹਾ, ਹਲੇ ਨਵੀਂ ਹੈ। ਬਾਕੀ ਬਾਈ ਇਹਨਾਂ ਦੀਆਂ ਕਹੀਆਂ ਕਹਿੰਦੇ ਮਸ਼ਹੂਰ ਬਹੁਤ ਹੈ ਜੀ।
ਲੈ ਕੱਢ ਪੈਰ,
ਆਹ ਦੇਖੋ, ਆਹ ਦੇਖ ਜੰਡ ਵਾਲਿਆਂ ਦੀਆਂ ਕਹੀਆਂ, ਬਹੁਤ ਵਧੀਆ ਕਹੀ ਆ ਬਾਈ।
ਦੇਖ ਚਾਚੇ ਮਿੱਟੀ ਚੜ੍ਹਦੀ ਹੈ, ਭਰਦੀ ਟੱਕ।
ਮੈਂ ਕਹਿੰਦਾ ਵੀ ਟੱਕ
ਸਟੀਲ ਵਾਲੀ ਕਹੀ ਭਰਦਾ, ਮਿੱਟੀ ਨਹੀਂ ਚੜਦੀ। ਨਹੀਂ
ਇਹ ਇਹ ਅਹੀ ਜੀ ਕਹੀ ਚਾਹੀਦੀ ਐ,
ਹਾਂ
ਉਹ ਹਾਂ ਲੈ
ਬੱਸ ਕਰਾਉਂਦੀ ਐ।
ਹਾਂ, ਤੇਰੇ ਵਾਲੀ ਤਾਂ ਛੋਟੀ ਆ। ਆ ਦੇਖ, ਆ ਫੜ ਕੇ ਦੇਖ
ਆਹ ਦੇਖ ਤੂੰ ਜਿਹੜੀ ਸੱਠ ਕਿਲੋ ਮਿੱਟੀ ਚੱਕਦੀ ਐ।
ਲੈ।
ਲੈ
ਬਾਕੀ ਬਾਈ ਵੰਡਤੀਆਂ ਬਹੁਤ ਸਾਰਿਆਂ ਨੂੰ ਦੇਤੀਆਂ ਜੀ, ਪ੍ਰਧਾਨ ਨਹੀਂ, ਜੱਗੇ ਨਹੀਂ ਤੇ ਸਾਹਿਬਜੋਤ ਨਹੀਂ ਹੋ ਗਏ।
ਚਾਚੇ। ਹਾਂ,
ਮੈਂ ਕਹਿੰਦਾ ਨਜ਼ਾਰਾ ਕਹੀ ਦਾ ਇਹਦਾ।
ਪ੍ਰਧਾਨ ਨੂੰ ਵੀ ਬਾਈ ਦੇ ਕੇ ਆਏ ਆ ਕਹੀ
ਹੁਣ ਬੱਟ ਪੇ ਇੱਕੇ ਟੱਕ ਲੱਗਿਆ ਪਿਆ, ਦੱਸ ਹੋ ਗਈ ਬੱਟ ਨੂੰ ਹੈ।
ਵੀ ਜਿਹੜੇ ਆਪਣੇ ਹੈਗੇ ਤੇ ਜੀ ਜਿਨ੍ਹਾਂ ਨੂੰ ਕਿਹਾ ਤਾਂ ਸਾਰਿਆਂ ਨੂੰ ਦੇਤੀਆਂ ਜੀ ਆਪਾਂ ਨੇ, ਸਾਰਿਆਂ ਦਾ ਸਨਮਾਨ ਕਰਤਾ ਬਾਈ।
ਕਹੀਆਂ ਬਾਈ ਬਹੁਤ ਲੋਟ ਹੈ,
ਬਾਕੀ ਇਕੱਠੇ ਹੋਵਾਂਗੇ ਕਿਦਣੇ, ਫੋਟੋ ਖਿੱਚਾਂਗੇ ਫਿਰ ਸਾਰੇ।
ਇਹ ਮਸ਼ਹੂਰ ਆ ਕਹੀਆਂ ਦੇ ਉੱਥੇ ਤੇ ਮੈਂ ਸੁਣਿਆ ਦਾ ਵੀ ਮਸ਼ਹੂਰ ਆ ਕਹੀਆਂ ਹੈ।
ਹੂੰ ਪਹੁੰਚ ਗਈਆਂ ਤਾਂ ਅਸੀਂ।
ਬੱਸ ਚ ਆਈਆਂ,
ਜੰਡ ਵਾਲਿਆਂ ਦੀਆਂ ਕਹੀਆਂ,
ਹਾਂ
ਬੱਸ ਚ ਆਈਆਂ, ਬੱਸ ਚ।
ਜੰਡ ਵਾਲੀਆਂ ਸਭ ਤੋਂ ਪਹਿਲੀ ਮਸ਼ਹੂਰ ਪੁਰਾਣੀ ਅਸਲ ਦੁਕਾਨ ਗੁਰਨਾਮ ਸਿੰਘ ਬਾਂਸਲ।
ਬਾਕੀ ਮਾਸੜ ਵੀ ਹਲੇ ਆਇਆ ਨਹੀਂ ਹੈਗਾ, ਉਹ ਵੀ ਕੱਦੂ ਕਰਨ ਗਿਆ ਹੋਇਆ। ਬਾਕੀ ਅਸੀਂ ਬਾਈ ਹੈਂ ਅਸੀਂ
ਮਾਸੜ ਦੀ ਮਾਸੜ ਦੀ ਦੇਤੀ ਕਹੀ।
ਬਾਕੀ ਬਾਈ
ਕਰਿਆ ਤਾਂ ਫੋਨ, ਸਾਰੇ ਕੰਮ ਲੱਗੇ ਵੇ ਆ,
ਹਾਂ
ਸਟicker ਦਿਖਾ ਦੇ ਕਿਤੇ।
ਗੱਡੀ 'ਚ ਰੱਖਿਆ ਦਿੰਦੇ ਦੀ ਚ ਮਹਾ ਫਿਰ
ਹਾਂ,
ਆਹ ਸਟicker ਆ ਬਾਈ ਇਹਨਾਂ ਦਾ,
ਫੋਨ ਕਰ ਦਿੰਦੇ, ਕਹਿੰਦਾ ਮੈਂ ਕਿੱਥੇ ਤਾਰੂੰਗਾ, ਕਹਿੰਦਾ ਅਸੀਂ ਵੰਡੇ ਆਏ ਸਾਰਿਆਂ ਦੀਆਂ ਘਰਾਂ ਘਰਾਂ ਹੀ ਦੇ ਆਏ।
ਇਹਨਾਂ ਦਾ ਬਾਈ ਵਧੀਆ ਕਹੀਆਂ ਬਣਾਉਂਦੇ ਆ।
ਮਾਂ ਚੱਕੋ ਬਾਈ।
ਇਹਨਾਂ ਦੇ ਖੁਰਪੇ ਦਾਤੀਆਂ ਸਭ ਕੁ ਮਸ਼ਹੂਰ ਹੈ ਇਹਨਾਂ ਦਾ।
ਹੂੰ
ਬੱਸ ਅੱਡਾ ਚੰਦ ਬਾਜਾ, ਪਿੰਡ ਜੰਡ ਵਾਲੇ, ਫਰੀਦਕੋਟ ਜ਼ਿਲ੍ਹਾ ਬਾਈ।
ਹੂੰ ਠੀਕ ਹੈ।
ਬਾਕੀ ਬਾਈ ਬਹੁਤ ਧੰਨਵਾਦ ਜੀ।
ਮੋਹਰ ਲੱਗੀ ਵੀ ਨਾ ਦੀ। ਹਾਂ ਆਹ ਆਹ ਦੇਖ ਕਿਆ ਹੈ, ਮੋਹਰ ਹੈ ਨਾ ਦੀ, ਇਹ ਇਹ ਕਹੀ ਲੱਗੀ ਵੀ ਆ ਦੇ।
ਮੋਹਰ ਕੇ
ਹਾਂ
ਹੂੰ
ਹੂੰ
ਆਏ ਬਾਈ ਤਿੰਨ ਸਾਈਜ਼ ਕਹੀਆਂ,
ਮਸ਼ਹੂਰ ਆ ਪੂਰੇ। ਬਾਕੀ ਵੰਡ ਵੀ ਦਿੱਤੀਆਂ ਬਾਈ ਆਪਾਂ ਨੇ, ਆਹ ਰੱਖੀਆਂ ਵੀ ਹਲੇ।
ਬਾਕੀ ਬਣਤੀਆਂ ਬਾਈ ਚਾਰ ਰਹਿ ਗਈਆਂ।
ਫੋਟੋ ਖਿੱਚਾਂਗੇ ਬਾਈ ਫਿਰ ਪਾਵਾਂਗੇ।
ਪ੍ਰਧਾਨ ਨੂੰ ਸਭ ਨੂੰ ਦਿੱਤੀਆਂ,
ਹਾਂ,
ਸਾਰਿਆਂ ਨੂੰ ਦੇ, ਜੱਗੇ ਨੂੰ ਵੀ ਦੇਤੀ, ਪੰਡਤ ਨੂੰ, ਸਾਹਿਬਜੋਤ ਨਾਲ ਹੀ, ਜੱਗੇ ਨਾਲ ਹੀ ਹੋ ਗਏ, ਪੰਮਾ ਬਾਈ,
ਪੰਡਤ ਜੱਗੇ ਨੂੰ ਵੀ ਦੇਤੀ, ਸਾਰਿਆਂ ਨੂੰ ਵੰਡਤੀਆਂ।
ਦਲਵੀਰ ਕਾਲੇ ਦੀ ਆ ਇੱਕ, ਤੇਰੀ ਤੁਹਾਡੀ ਆਪਣੀ ਗੱਗੇ ਦੀ ਮਾਸੜ ਆਪਣੀਆਂ ਰਹਿ ਗਈਆਂ।
ਦਲਵੀਰ ਨਾਲ ਹੀ, ਗੱਗੇ ਦੀ, ਕਾਲਾ ਮਾਸੜ ਨਾਲ ਹੀ।
ਠੀਕ,
ਉਹ ਪਈਆਂ ਗੱਡੀ 'ਚ ਬਾਕੀ ਸਾਰੀਆਂ ਜਿਹੜੇ ਰਹਿ ਗਏ ਉਹਨਾਂ ਦੀਆਂ ਪਈਆਂ ਵਿੱਚ।
ਬਾਕੀ ਸਭ ਦੇ ਦਿੱਤੀਆਂ।
ਹਾਂ, ਅਸੀਂ ਆਹ ਨਗ ਜੇ ਕੱਢ ਕੇ ਲਿਆਂਦੇ ਚਲਾ ਕੇ ਦੇਖ ਲਈਏ।
ਮਿੱਟੀ ਦੇ ਘਾਟਰ ਕਰਕੇ ਦੇਖੀਏ ਬਾਈ।
ਹਾਂ ਗੱਲਬਾਤ ਹੈ
ਹੂੰ ਬੱਲਾ ਬਾਈ ਯੂਕੇ ਵਾਲਿਆ ਬਲਾਈ ਆ।
ਬਲੈਤੀ ਆ। ਹੈਂ ਬਹੁਤ ਬਹੁਤ ਬਾਈ ਧੰਨਵਾਦ ਜੀ ਤੁਹਾਡਾ।
ਪੁਰਾਣਾ ਗਿਆ ਹੋਇਆ ਬਾਈ ਉਹ। ਹੂੰ ਆਏ ਆ ਖੇਤੀ ਦਾ ਪਿਆਰ ਆ ਜਿਹਨੂੰ
ਉਹਨਾਂ ਨੇ ਬਾਈ ਫੋਨ ਹਾਂ ਕਰਿਆ ਤਾ, ਕਹਿੰਦੇ ਵੀ
ਇਹ
ਹੈ, ਖੇਤੀ ਨਾਲ ਪਿਆਰ
ਸਨਮਾਨ
ਪਿਆਰੇ ਆ ਬਾਈ ਖੇਤੀ ਵਾਸਤੇ, ਅਗਲਾ ਵੀਡੀਓ ਦੇਖਦਾ।
ਆ ਇਹ, ਖੇਤੀ ਨਾਲ ਪਿਆਰ ਆ ਉਹਨੂੰ। ਗਾਹ ਫਿਰ ਸਾਡੇ ਨਾਲ ਪਿਆਰ ਵੀ ਸਾਡੀ ਬਣਾਉਂਦੇ ਖੇਤੀ ਦੀ ਵੀਡੀਓ ਹੈ ਕਿ ਨਹੀਂ?
ਹੂੰ ਜਾਂ ਬਾਈ ਬੰਦਾ ਜਿੱਥੇ ਮਰਜ਼ੀ ਘੁੰਮਿਆ ਆਵੇ ਯਾਰ, ਜਿਹੜੇ
ਹਾਂ,
ਜਿਹੜਾ ਬੰਦਾ ਬਾਈ ਉਰੇ ਹਾਂ
ਕੰਮ ਬੰਦੇ ਨੇ ਕਿੱਤਾ ਜਿਹੜਾ ਕਰਿਆ ਵਾ ਉਹ ਭੁੱਲਦਾ ਨਹੀਂ।
ਨਹੀਂ ਭੁੱਲਦਾ ਉਹ, ਭੁੱਲਦਾ ਨਹੀਂ ਹੈਗਾ।
ਜਿਹੜਾ ਬੰਦਾ ਕੰਮ ਕਰਿਆ ਵਾ ਜੀ।
ਹਾਂ, ਉਹ ਨਹੀਂ ਭੁੱਲ ਸਕਦਾ।
ਪਿਆਰ ਦੀ ਉਹ ਗੱਲ ਹੈ ਯਾਰ,
ਹੋਰ
ਹੋਰ
ਹੈ ਕਿ ਨਹੀਂ?
ਕਈਆਂ ਦਾ ਹੁਣ ਆਪਣੇ ਕੋਲ ਬਥੇਰੀਆਂ,
ਉਹੀ ਤਾਂ ਹੈ। ਆਪਾਂ ਕੋਲ ਕਹੀਆਂ ਖੇਤੀ ਕਰਦੇ ਵੀ ਕਹੀਆਂ ਹੈਗੀਆਂ ਆਪਣੇ ਕੋਲ, ਤੇ ਬੰਦੇ ਦਾ ਪਿਆਰ ਹੁੰਦਾ ਬਸ ਇੱਕ ਵੀ ਬੰਦੇ ਨੇ ਬਾਈ ਕੋਈ ਕਾਸੇ ਚੀਜ਼ ਨਾਲ ਹੁਣ ਬੰਦਾ ਜਿੱਤਦਾ ਹੈ ਕੋਈ, ਹੈ ਕਿ ਨਹੀਂ, ਉਹਨੂੰ ਟਰੋਫੀ ਦੇ ਕੇ ਕਹਿੰਦੇ ਲੈ ਬਾਈ
ਕਿਤੇ ਕਹੇ ਤੁਸੀਂ ਤੁਹਾਡੇ ਕੋਲ ਕਹੀਆਂ ਕਈਆਂ ਬਥੇਰੀਆਂ। ਹੂੰ
ਆ
ਸਨਮਾਨ ਚਿੰਨ੍ਹ ਹੈ।
ਹੂੰ
ਹੁਣ ਸਾਨੂੰ ਬਾਈ ਕਹੀਆਂ ਨਾਲ ਕਰਿਆ
ਕਈਆਂ ਨਾਲ ਕਰਿਆ ਬਾਈ ਨੇ ਹੈ
ਤੈਂ ਕਿਹੜਾ ਮੋਰਚਾ ਮਾਰਿਆ?
ਹੈ।
ਤੈਂ ਕਿਹੜਾ ਮੋਰਚਾ ਮਾਰਿਆ ਤੈਨੂੰ ਸਨਮਾਨ ਕਰੀ?
ਅਸੀਂ ਬਾਈ ਪਿਆਰ ਲੈਂਦੇ ਆ ਲੋਕਾਂ ਤੇ ਯਾਰ, ਫੇਰ ਵੀ ਯਾਰ।
ਪਿਆਰ ਕਹਿੰਦਾ ਅਸੀਂ ਪਿਆਰ ਵੱਢਦੇ ਆ, ਪਿਆਰ ਲੈਂਦੇ ਆ।
ਸਭ ਤੋਂ ਬੜੀ ਗੱਲ ਆ ਯਾਰ ਜਿਹਨੇ ਲੋਕੇ ਕਮਾਲੇ ਕਹਿੰਦੇ ਸੀ,
ਹਾਂ ਹਾਂ,
ਹਾਂ, ਇਹ ਸਭ ਤੋਂ ਬੜੀ ਗੱਲ ਹੈ, ਦੁਨੀਆ ਤਾਂ ਪੈਸਾ ਕਮਾਉਂਦੀ ਹੈ,
ਇਹ ਸਭ ਤੋਂ ਬੜੀ ਗੱਲ ਹੈ। ਪੈਸਾ ਤਾਂ ਦੁਨੀਆ ਹੀ ਕਮਾਉਂਦੀ ਆ।
ਅਸੀਂ ਪਿਆਰ ਕਮਾਇਆ
ਅਸੀਂ ਪਿਆਰ ਕਮਾਉਂਦੇ
ਹਾਂ ਬਸ,
ਹੈ।
ਹਾਂ।
ਹਾਂ
ਪਾਓ ਸਤਵਿੰਦਰ ਸਿੰਘ ਨੇ ਗੱਲ ਦੇਖੋ ਜੀ ਕਹੀ ਕਰੀ,
ਆਹ ਠੀਕ ਹੈ, ਜਿਹਨੇ
ਅਸੀਂ ਪਿਆਰ ਕਮਾਇਆ ਭਾਈ।
ਇਹ ਗੱਲ ਸਹੀ ਆ ਬਾਈ।
ਦੁਨੀਆ ਹੀ ਕਮਾ ਲਈ ਯਾਰ,
ਹਾਂ,
ਹਾਂ ਬਸ ਅਸੀਂ ਕਮਾਇਆ ਪਿਆਰ, ਠੀਕ ਨਹੀਂ ਗੱਲ?
ਪੈਸਾ ਤਾਂ ਹਰੇਕ ਕੋਲੇ ਆ। ਹੂੰ
ਪਿਆਰ ਨੂੰ ਸਲਾਮਾ ਏ,
ਪਿਆਰ ਨੂੰ ਹੈ ਆ YouTube ਨੇ ਸਾਨੂੰ ਪਤਾ ਨੀ ਕਿੱਥੇ ਕਿੱਥੇ ਸਹੀ ਪਜਾਤਾ।
ਯਾਰ ਬੰਦੇ ਨੂੰ ਨਹੀਂ ਪਿੰਡ ਤੇ ਬਾਹਰ ਨਹੀਂ ਕੋਈ ਜਾਣਦਾ ਹੁੰਦਾ।
ਹੋਰ
ਹੁਣ ਅਸੀਂ ਚਲੋ ਜਿੱਥੇ ਮਰਜ਼ੀ ਚਲੇ ਜਾਈਏ, ਕੋਈ ਨਾ ਕੋਈ ਆਪਣਾ ਬੰਦਾ ਬਾਈ ਸਬਸਕ੍ਰਾਈਬਰ ਆਪਣਾ ਵੀਰ ਭਾਈ ਆਪਣਾ ਮਿਲੇ ਜਾਂਦਾ।
ਕੋਈ ਨਾ ਕੋਈ ਮਿਲੇ। ਹੁਣ ਸਾਨੂੰ ਤਾਂ ਬਾਈ ਪਤਾ ਨਹੀਂ ਹੈ, ਸਾਨੂੰ ਤਾਂ ਹੁਣ ਪਤਾ ਨਹੀਂ ਹੈਗਾ, ਠੀਕ ਆ।
ਅਗਲਾ ਸਾਨੂੰ ਡੇਲੀ ਦੇਖਦਾ, ਅਗਲਾ ਫੇਸ ਤੇ ਜਦੇ ਦੇਖ
ਹੁਣ ਸਾਨੂੰ ਅਗਲਾ ਦੇਖਦਾ ਸਾਡੇ ਕੋਲ ਆ ਜਾਂਦਾ।
ਹੋਰ
ਲੈਂਦਾ ਏ। ਹੁਣ ਸਾਨੂੰ ਪਤਾ ਨਹੀਂ ਲੱਗਦਾ ਵੀ ਜਦ ਬੰਦਾ ਅਸੀਂ ਅਸੀਂ ਤਾਂ ਹੁਣ ਇੱਕ ਪਛਾਣ ਰੱਖੀ, ਜਦ ਬੰਦਾ ਸਾਨੂੰ ਦੇਖ ਕੇ ਹੱਸ ਪਿਆ ਉਹਨੂੰ ਮਿਲੋ ਜਾ ਕੇ ਵੀ ਆਪਣਾ
ਹਾਂ
ਬਸ ਆ ਵੀ ਇਹ ਨਿਸ਼ਾਨੀ ਆ ਸਾਡੀ,
ਸਬਸਕ੍ਰਾਈਬਰ ਆ,
ਹਾਂ,
ਠੀਕ ਆ, ਸਾਡੀ ਜਾਣਦਾ ਹੁਣ।
ਹਾਂ ਵੀ ਵੀ ਵੀਡੀਓ ਦੇਖਦਾ ਜਾਣਦਾ
ਹਾਂ
ਯਾਰ ਵੀ ਜਾਣਦਾ ਬੰਦਾ।
ਬੰਦਾ।
ਵੀ ਵੀਡੀਓ ਦੇਖਦਾ।
ਬਾਕੀ ਧੰਨਵਾਦ ਆ ਬਾਈ।
ਹਾਂ
ਫੇਰ ਬਾਈ ਯੂਕੇ ਤੋਂ
ਹੂੰ
ਮੋਰ ਉਹਨਾਂ ਨੇ ਸਪੈਸ਼ਲ ਲੱਗ ਗਏ
ਹੁਣ ਬੰਦੇ ਭਾਈ ਫਸੇ ਵੇ ਇਹਦਾ ਮੇਲਾ ਲੱਗ ਜਾਣਾ ਤਾਂ ਉਰੇ ਬੰਦੇ ਸਭ ਫਸੇ ਵੇ ਧਾਨਾਂ 'ਚ।
ਕੰਮਕਾਰ ਚੱਲਦਾ ਬਾਈ ਹੁਣ ਟਾਈਮ ਕਿੱਥੇ।
ਸਭ ਬਾਈ, ਨਹੀਂ ਤਾਂ ਇੱਥੇ ਆਪਾਂ ਨੇ ਪੂਰਾ ਇਕੱਠ ਕਰਕੇ ਐਨ ਕਰਨਾ ਤਾਂ।
ਹਾਂ
ਬਾਕੀ ਕੋਈ ਨਾ ਬੈਠਾਂਗੇ ਕਿਦਣੇ ਫੇਰ,
ਹਾਂ
ਕੱਲ੍ਹ ਨੂੰ ਦੋ ਵਜੇ ਤੱਕ ਵਿਹਲੇ ਹੀ ਆ,
ਜਿੱਦਣ ਜਿੱਦਣ ਟਰਾਲ ਜਿੱਦਣ ਟਰਾਲੀ ਭਰੀ ਸਾਰਿਆਂ ਨੂੰ ਫੋਨ ਕਰਨੇ ਵੀ ਲਿਆਓ ਹੁਣ ਕਹੀਆਂ ਆ ਜਾਓ।
ਆਪਣਾ ਆਪਣਾ ਦਾਤਰ ਲੈ ਕੇ ਆ ਜਾਓ। ਠੀਕ ਨੀ ਇੱਕ?
ਟਰਾਲੀ ਭਰ ਲਿਆਓ।
ਹਾਂ ਹਾਂ
ਮਿੱਟੀ ਦੀ ਟਰਾਲੀ ਭਰ ਕੇ ਲਿਆਉਣੀ ਜਿੱਦਣ, ਉਦਣ ਕਹਾਂਗੇ ਵੀ ਹੁਣ ਕਹੀਆਂ ਪਿੱਛੇ ਨਾ ਆਪਣਾ ਕਰੀ ਜਾਓ, ਕਹੀ ਨਹੀਂ ਹੈਗੀ, ਕਹੀ ਦੀ ਹੈਗੀ ਆਪਣੀਆਂ ਚੱਕ ਲਿਆਓ ਜਿਹੜੀਆਂ ਆਈਆਂ ਹੋਈਆਂ।
ਨਾ ਠੀਕ ਹੈ। ਹੁਣ ਕਹੀਆਂ ਹੋ ਗਏ ਸਾਰਿਆਂ ਭਾਈ ਇੱਕ ਜੀਆਂ, ਦੂਏ ਨੇ ਕਹਿਣਾ ਮੇਰੀ ਕਹੀ ਹੈ, ਦੂਏ ਨੇ ਕਹਿਣਾ ਮੇਰੀ ਕਹੀ ਹੈ, ਹੈ ਇੱਕ ਜੀਆਂ।
ਹਾਂ
ਹੁਣ ਆਪਣਾ ਆਪਣਾ ਭਾਈ ਰੰਗ, ਕੋਈ ਹਰਾ ਕੋਈ ਪੀਲਾ, ਆਪਣੇ ਬੀਂਡਿਆਂ ਬਣਾ ਲਿਓ।
ਕਰ ਲਓ, ਉਹਦਾ ਚੱਕਰ ਵੀ ਕੋਈ ਨਹੀਂ, ਜੇ ਬਦਲ ਵੀ ਗਈ ਹੈ ਤਾਂ ਸੇਵੇਂ ਆ।
ਠੀਕ ਨਹੀਂ ਹੁੰਦਾ?
ਸੇਮ ਹੀ ਆ।
ਸੇਮੇ ਹੈ।
ਹਾਂ, ਰੰਗ ਕਾਹਤੇ ਲਾਉਣਾ ਹੈ ਤਾਂ ਸੇਵੇਂ ਆ।
ਉਹ ਖੋਜ ਵੇਖਣਾ ਕਹਿੰਦਾ ਤੇਰੇ ਕੋਲ ਮੇਰੀ ਕਹੀ ਨਿਸ਼ਾਨੀ, ਕਹਿੰਦਾ ਮੈਂ ਲਾ ਕੇ ਰੱਖੋ ਆਪਣੀ ਆਪਣੀ ਨੂੰ। ਠੀਕ ਨਹੀਂ ਗੱਲ?
ਹੂੰ
ਹਾਂ
ਤੇਰੇ ਵਰਗੇ ਜਦੋਂ ਉੱਪਰ ਲਾਲ ਕੁੱਚੀ ਮਾਰ ਲਗਾ ਦਿਆ ਇਹ।
ਆਹ ਨਹੀਂ ਬਾਤ ਹੈਗੀ। ਮੈਂ ਦਾਤੇ ਲੈ ਆਇਆ, ਸਾਰੇ ਦਾਤੇ ਤੇ ਬਿੰਡੇ ਲਾਲ ਕਰਤੀਆਂ।
ਹੂੰ।
ਮੈਂ ਥੋੜੀ ਖੋਊਗੀ ਨਹੀਂ ਦਾਤੀ, ਜੇ ਗਈ ਵੀ ਕਿਸੇ ਦਾ ਪਛਾਣ ਵੀ ਆ ਜੂਗੀ।
ਨਿਸ਼ਾਨੀ ਦਾ ਫਰਕ ਤਾਂ ਹੁੰਦਾ ਹੀ ਹੈ।
ਹਾਂ ਇਹਨਾਂ ਨੇ ਬਿੰਡਿਆਂ ਨੂੰ ਰੰਗ ਲਾ ਲਵੇ। ਹੁਣ ਸਾਰੇ ਵੇਖ ਚਾਲੀ ਕਹੀਆਂ ਚਾਲੀ ਇੱਕੀ ਆ।
ਬਾਕੀ ਮਸ਼ਹੂਰ ਮਸ਼ਹੂਰ ਬਹੁਤ ਹੈ ਉਹਦਾ ਬਾਈ ਦਾ ਵੀ ਬਾਈ ਫੋਨ ਆਇਆ ਆਪਾਂ ਨੂੰ ਬਾਈ ਜੀ, ਬੱਸ 'ਚ ਭੇਜੀਆਂ ਉੱਥੇ ਤੇ ਉਹਨਾਂ ਨੇ, ਤੇ ਆਪਣਾ ਢਾਈ ਕੁ ਵਜੇ ਲੈ ਕੇ ਆਏ ਨਾ ਦਿੰਦੇ ਆਪਾਂ ਢਾਈ ਵਜੇ ਬਾਈ ਪਹੁੰਚ ਗਏ, ਫਿਰ ਢਾਈ ਵਜੇ ਆਪਾਂ ਲਿਆਏ ਜਾ ਕੇ। ਤੇ ਅਸੀਂ ਵੀ ਬਾਈ ਕੰਮ 'ਚ ਅਲਝੇ ਪਏ ਤੇ ਇੱਧਰ ਵਿੱਚ ਨੂੰ ਟਾਈਮ ਜਿਹਾ ਕੱਢ ਕੇ ਜਾਏ ਅਸੀਂ ਭੱਜ ਕੇ। ਚਲੋ ਬਹੁਤ ਧੰਨਵਾਦ ਬਾਈ ਵੀ ਜਿਨ੍ਹਾਂ ਨੇ ਇੰਨਾ ਬਾਈ ਸਾਨੂੰ ਮਾਣ ਸਤਿਕਾਰ ਬਖਸ਼ਿਆ ਕਿ ਨਹੀਂ।
ਹਾਂ ਹਾਂ ਜੀ ਹਾਂ
ਬਾਕੀ ਬਾਈ ਸਾਡੀ ਸਾਰੀ ਟੀਮ ਵੱਲੋਂ ਸਤਿ ਸ਼੍ਰੀ ਅਕਾਲ ਹੈ ਜੀ।
ਹਾਂ।